ਸਾਡੇ ਚੈਨਲ ਤੇ ਤੁਸੀਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਵੇਖੀ ਸੀ ਇੱਕ ਨੌਜਵਾਨ ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਐ ਮੈਂ ਆਪਣੇ ਘਰ ਵਾਲੀ ਨੂੰ ਵਸਾਉਣਾ ਚਾਹੁੰਨਾ ਉਹ ਵਸਦੀ ਨਹੀਂ ਮੇਰਾ ਭਰਾ ਵਸਣ ਨਹੀਂ ਦਿੰਦਾ ਮੇਰੇ ਭਰਾ ਦੀ ਸੱਕੀ ਸਾਲੀ ਐ ਅਸੀਂ ਦੋ ਭਰਾ ਸਕੇ ਇੱਕ ਇੱਕਰੇ ਵਏ ਹੋਏ ਆ ਕਿ ਉਹ ਕੀ ਗੱਲਬਾਤ ਐ ਕੀ ਕਹਾਣੀ ਐ ਅੱਜ ਦੂਜਾ ਪੱਖ ਲੈ ਕੇ ਆਏ ਆ ਉਹਨਾਂ ਦੇ ਘਰ ਵਾਲੀ ਅੱਜ ਆਏ ਨੇ ਸਾਡੇ ਨਾਲ ਨੇ ਇਹਨਾਂ ਤੋਂ ਗੱਲਬਾਤ ਕਰਾਂਗੇ ਕੀ ਗੱਲਬਾਤ ਐ ਕੀ ਪੂਰੀ ਕਹਾਣੀ ਐ ਭੈਣੇ ਤੁਹਾਡੇ ਘਰ ਵਾਲੇ ਨੇ ਤੁਹਾਡੇ ਤੇ ਇਲਜ਼ਾਮ ਲਾਏ ਸੀ ਕਿ ਉਹ ਕਹਿੰਦਾ ਮੈਂ ਆਪਣੇ ਘਰ ਵਾਲੀ ਨੂੰ ਵਸਾਉਣਾ ਚਾਹਣਾ ਕਿ ਉਹ ਵੱਸਦੀ ਨਹੀਂ ਕੀ ਗੱਲ ਬਾਤ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਗਗਨਦੀਪ ਕੌਰ ਪਤੀ ਪਵਨ ਡਾਕਟਰ ਪਵਨ ਕੁਮਾਰ ਵਾਸੀ ਖੁੱਬਨ ਤੇ ਜੋ ਮੇਰੇ ਤੇ ਇਲਜ਼ਾਮ ਲਗਾਏ ਸੀ ਉਹ ਸਭ ਝੂਠੇ ਹਨ ਕਿਉਂਕਿ ਮੈਂ ਇਹਨਾਂ ਦੀ ਪਤਨੀ ਸੀ ਮੈਂ ਇਹਨਾਂ ਦੇ ਕਰਕੇ ਹੀ ਇਹਨਾਂ ਦੇ ਮਗਰ ਇੱਥੇ ਆਈ ਸੀਗੀ ਰਹਿਣ ਵਾਸਤੇ ਇੱਥੇ ਮੇਰੀ ਇਹ ਗਾਲੀ ਗਲੋਚ ਕਰਦੇ ਸੀ ਮੈਨੂੰ ਕੁੱਟਮਾਰ ਕਰਦੇ ਸੀ ਤੁਹਾਡਾ ਪਿੰਕਾ ਪਿੰਡ ਕਿਹੜਾ ਤੁਹਾਡਾ ਹਾਕੂ ਵਾਲਾ ਜੀ ਪਿੰਡ ਤੁਹਾਡਾ ਹਾਕੂ ਵਾਲਾ ਤੇ ਤੁਹਾਡਾ ਸੋਹਰਾ ਖੋਬਣ ਹਾਂਜੀ ਤੁਹਾਨੂੰ ਜ਼ਿਲ੍ਹਾ ਕਿਹੜਾ ਲੱਗਦਾ ਜ਼ਿਲ੍ਹਾ ਹਾਕੂ ਵਾਲਾ ਨੂੰ ਹਾਂਜੀ ਜ਼ਿਲ੍ਹਾ ਮੁਖਸਰ ਸਾਹਿਬ ਜੀ ਮੁਖਸਰ ਸਾਹਿਬ ਲੱਗਦਾ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸੀ 3 ਸਾਲ ਜੀ 3 ਸਾਲ ਤੁਹਾਡੇ ਵਿਆਹ ਨੂੰ ਹੋ ਗਈ ਜਿਹੜਾ ਤੁਹਾਡਾ ਹੁਣ ਬੱਚਾ ਗੋਦ ਦੇ ਵਿੱਚ ਆ ਇਹ ਕਿੰਨੇ ਸਾਲਾਂ ਦਾ ਇਹ ਪੌਣੇ 2 ਸਾਲ ਦਾ ਜੀ ਪੌਣੇ 2 ਸਾਲ ਦਾ ਤੁਹਾਡੇ ਵਿਆਹ ਤੋਂ ਬਾਅਦ ਕਿੰਨੇ ਚਿਰ ਬਾਅਦ ਜਿਹੜਾ ਡਿਸਪੂਟ ਪੈ ਗਿਆ ਸੀ ਦੋਨਾਂ ਮੀਆਂ ਬੀਬੀ ਦੇ ਵਿੱਚ ਵਿਆਹ ਦੇ ਵਿੱਚ ਹੀ ਵਿਆਹ ਤੋਂ ਅਗਲੇ ਦਿਨ ਹੀ ਹੋ ਗਿਆ ਸੀਗਾ ਜੀ ਕਿਉਂਕਿ ਜਦੋਂ ਮੇਰੇ ਭਰਾ ਦੀ ਬਰਾਤ ਗਏ ਸੀਗੇ ਉਹਦੀ ਇਹਨਾਂ ਦੇ ਪਰੌਣਿਆਂ ਨੇ ਤੇ ਕੁੜੀਆਂ ਨੇ ਕਲੇਸ਼ ਪਾ ਲਿਆ ਸੀ ਵੀ ਕਹਿੰਦੇ ਸਾਡੇ ਪਰੌਣੇ ਨਾਲ ਲੈ ਕੇ ਚੱਲੋ ਤੁਸੀਂ ਬਰਾਤ ਉੱਥੇ ਮੇਰੇ ਘਰ ਵਾਲੇ ਨੇ ਮੇਰੇ ਭਰਾ ਦੇ ਵਿਆਹ ਦੇ ਵਿੱਚ ਵੀ ਜਲੂਸ ਕੱਢਿਆ ਪੂਰਾ ਇਹਨੇ ਆਖੇ ਸਾਡੀ ਸੇਵਾ ਨਹੀਂ ਕੀਤੀ ਸਾਰਾ ਪੈਲਸ ਤੋਂ ਬਾਹਰ ਸੀਗਾ ਜੀ ਇਹ ਉਦੋਂ ਉਦੋਂ ਤੋਂ ਹੀ ਆਹੇ ਕੁਛ ਕਰਨ ਲੱਗ ਗਿਆ ਸੀ ਦੂਜੀ ਗੱਲ ਇਹ ਕਹਿੰਦਾ ਵੀ ਮੈਂ ਲਾਉਣ ਚੱਕ ਆਵਾਂ ਦੀ ਤਨਖਾਹ ਤੇ ਕਹਿੰਦਾ ਭਾਣਜੀ ਨੂੰ ਮੈਂ ਬਾਹਰ ਭੇਜ ਦਨੀ ਆ ਮੈਂ ਇਹਨਾਂ ਨੂੰ ਮਨਾ ਕਰਤਾ ਸੀ ਵੀ ਮੈਂ ਕਿਹਾ ਘਰੋਂ ਜਿੰਨੇ ਮਰਜੀ ਪੈਸੇ ਤੁਸੀਂ ਦੇ ਕੇ ਕੁੜੀ ਨੂੰ ਬਾਹਰ ਭੇਜ ਦਿਓ ਕਹਿੰਦਾ ਨਹੀਂ ਮੈਂ ਤਾਂ ਤਨਖਾਹ ਤੇ ਚੱਕਣਾ ਮੈਂ ਇਹਨਾਂ ਨੂੰ ਰੋਕ ਤਾਂ ਉਦੋਂ ਸਾਡੀਆਂ ਪੰਚਾਇਤਾਂ ਹੋਈਆਂ ਸੀਗੀਆਂ ਉਦੋਂ ਪੰਚਾਇਤ ਨੇ ਕਹਿਤਾ ਵੀ ਚਲ ਕੋਈ ਗੱਲ ਨਹੀਂ ਵੀ ਜਿਹੜਾ ਕੁਛ ਹੋ ਹੋ ਆ ਗਿਆ ਤੁਸੀਂ ਰੁਕਜੋ ਕੋਈ ਗੱਲ ਨਹੀਂ ਆਪਦਾ ਘਰ ਬਸਾ ਲਓ ਉਦੋਂ ਚੁੱਪ ਕਰ ਗਏ ਮੇਰੇ ਤੋਂ ਉਦੋਂ ਤੋਂ ਹੀ ਖਾਰ ਖਾਣ ਲੱਗ ਗਏ ਸੀਗੇ ਜੀ ਵੀ ਕੁੜੀਆਂ ਵੀ ਖਾਰ ਖਾਨ ਲੱਗੀਆਂ ਸੀਗੀਆਂ ਤੇ ਮੇਰੇ ਘਰ ਵਾਲਾ ਵੀ ਮੇਰ ਨਾਲ ਪੂਰੀ ਮਤ ਨਹੀਂ ਮਲਾਉਂਦਾ ਜੀ ਬਸ ਉਹ ਜੇ ਮੈਂ ਤਨਖਾਹ ਪੁੱਛ ਲਿਆ ਥੋਡੀ ਤਨਖਾਹ ਕਿੰਨੀ ਆ ਉਹਨੇ ਆਪਦੀ ਭੈਣ ਨੂੰ ਦੱਸਤਾ ਤੇ ਭੈਣਾਂ ਕਹਿੰਦੀਆਂ ਤੇਰਾ ਕੋਈ ਹੱਕ ਨਹੀਂ ਤਨਖਾਹ ਪੁੱਛਣ ਦਾ ਤੈਨੂੰ ਕਹਿੰਦੀ ਕੱਲੀ ਚੀਜ਼ ਚਾਹੀਦੀ ਆ ਤੈਨੂੰ ਕੁਝ ਵੀ ਹੱਕ ਨਹੀਂ ਪੁੱਛਣ ਦਾ ਹਾਂਜੀ ਜੀ ਸੋਨੂੰ ਘਰ ਦੇ ਵਿੱਚ ਔਰਤ ਨੂੰ ਹਰੇਕ ਚੀਜ਼ ਦੀ ਲੋੜ ਹੁੰਦੀ ਆ ਲੀੜਾ ਕੱਪੜਾ ਸਮਾਨ ਉਹ ਲਿਆ ਕੇ ਦਿੰਦਾ ਸੀ ਨਹੀਂ ਜੀ ਘਰੋਂ ਲਿਆ ਕੇ ਦਿੰਦਾ ਸੀ ਜਦੋਂ ਮੈਂ ਪੁੱਛ ਲਈ ਸੀ ਕਹਿੰਦਾ ਨਹੀਂ ਮੇਰੇ ਕੋਲ ਤਾਂ ਪੈਸੇ ਹੀ ਹੈ ਨਹੀਂ ਮੇਰੇ ਕੋਲ ਤਾਂ ਕਹਿੰਦਾ ਪੈਸੇ ਹੀ ਹੈ ਨਹੀਂ ਜੀ ਜੀ ਹਾਂਜੀ ਕੋਈ ਨਸ਼ਾ ਪਤਾ ਕਰਦਾ ਉਹ ਨਸ਼ਾ ਪਤਾ ਮੈਨੂੰ ਕਹਿੰਦੇ ਸੀ ਕਹਿੰਦੇ ਮੈਂ ਤਾਂ ਦਾਰੂ ਪੀਣ ਲੱਗ ਗਿਆ ਜੀ ਮੈਂ ਤਾਂ ਬੀਅਰ ਪੀਣਾ ਕਹਿੰਦਾ ਉਹ ਕਹਿੰਦਾ ਮੇਰਾ ਡਰ ਟੈਸਟ ਕਰਾ ਲਓ ਜੇਕਰ ਮੈਂ ਨਸ਼ਾ ਕਰਦਾ ਉਹ ਵੀ ਕਰਵਾ ਲਓ ਸਰ ਨਹੀਂ ਨਹੀਂ ਸੋਡਾ ਤਾਂ ਕਾਹਦਾ ਹੋਏ ਤੁਸੀਂ ਕਿਉਂ ਨਸ਼ਾ ਕਰਦੇ ਹੋ ਉਹ ਕਹਿੰਦਾ ਉਹਦੀ ਕਹਿਣ ਦੀ ਗੱਲ ਆ ਉਹ ਰਿ ਸੀ ਆਫ ਕੈਮਰਾ ਗੱਲ ਕਰੀ ਸੀ ਤੁਸੀਂ ਨਸ਼ਾ ਕਰਦੇ ਹੋ ਉਹ ਕਹਿੰਦਾ ਜੇਕਰ ਮੈਂ ਨਸ਼ਾ ਕਰਦਾ ਮੇਰੇ ਡਰਗ ਟੈਸਟ ਕਰਾ ਲੈਣ ਤੇ ਸਾਡੇ ਵੀ ਡਰਗ ਟੈਸਟ ਕਰਾ ਲੈਣ ਜਿਹੜਾ ਡੀਐਨਏ ਟੈਸਟ ਕਰਾ ਲੈਣ ਕੁਝ ਵੀ ਕਰਵਾ ਲੈਣ ਜਦੋਂ ਮੈਨੂੰ ਮਾੜੀ ਬੁੜਾਉਂਦੇ ਮੇਰਾ ਵੀ ਟੈਸਟ ਕਰਵਾ ਲੈਣ ਜਿੱਥੇ ਮਰਜ਼ੀ ਕਹਿ ਦੇਣ ਤੁਸੀਂ ਮੈਂ ਤਾਂ ਇਹ ਕਿਹਾ ਸੀ ਮੇਰੇ ਸੱਸ ਕਹਿੰਦੇ ਆ ਨਾ ਵੀ ਸੱਸ ਸੱਸ ਨੂੰ ਪੁੱਛ ਲਓ ਜੀ ਵੀ ਇਹ ਮਾੜੀਆਂ ਹੈਗੀਆਂ ਜੇ ਮਾੜੀਆਂ ਤਾਂ ਕੁਝ ਵੀ ਸਾਡੀ ਖਸੂਰ ਵਾਰਾ ਹਾਂ ਜੇ ਇਹਨਾਂ ਨੇ ਝੂਠੀ ਵੀਡੀਓ ਜੇ ਵੀਡੀਓ ਦੇ ਵਿੱਚ ਆਪਜੀ ਕੁਝ ਵੀ ਇਹਨਾਂ ਨੇ ਕੀਤਾ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀ ਇਹ ਝੂਠੀਆਂ ਤੋਂ ਉਹ ਤਾਂ ਸਾਡੇ ਤੇ ਲਾਈ ਜਾਂਦੇ ਹੈਗੇ ਆ ਸਾਨੂੰ ਪਰਿਵਾਰ ਨਹੀਂ ਸੰਭਾਲਦੇ ਨਾ ਮੈਨੂੰ ਕੁਝ ਦੱਸਦੇ ਆ ਨਾ ਲੈਣਾ ਨਾ ਦੇਣਾ ਜੇ ਕਿਤੇ ਜਾਣਾ ਨਾ ਹੋਵੇ ਮੈਨੂੰ ਲੈ ਕੇ ਆਉਂਦੇ ਕਰਦੇ ਨਹੀਂਗੇ ਜੀ ਨਹੀਂ ਉਹ ਕਹਿੰਦਾ ਮੈਂ ਵਸਾਉਣਾ ਚਾਹਣਾ ਹੈ ਘਰ ਦੇ ਵਿੱਚ ਲਿਆਉਣਾ ਚਾਹਣਾ ਪੰਚਾਇਤਾਂ ਵੀ ਹੋਈਆਂ ਆ ਡੀਐਸਪੀ ਦੇ ਇਕੱਠ ਵੀ ਹੋਏ ਸਾਡਾ ਡੀਐਸਪੀ ਨੇ ਤੁਹਾਨੂੰ ਤੌਰ ਵੀ ਦਿੱਤਾ ਸੀ ਨਾਲ ਤੇ ਤੁਸੀਂ ਕਿਉਂ ਨਹੀਂ ਵਸ ਘਰ ਕੋਈ ਵਸਾਉਂਦੇ ਆ ਉਹਦਾ ਡੀਐਸਪੀ ਨੇ ਕਿਹਾ ਸੀ ਕਿ ਵੀ ਜੇ ਇਹ ਕਹਿੰਦਾ ਮੈਂ ਤੈਨੂੰ ਫੋਨ ਨਹੀਂ ਰੱਖਣ ਦੇਣਾ ਡੀਐਸਪੀ ਕਹਿੰਦਾ ਜੇ ਤੂੰ ਨਹੀਂ ਰੱਖਣਾ ਕਾਕਾ ਕਹਿੰਦਾ ਤੂੰ ਵੀ ਨਹੀਂ ਰੱਖਣਾ ਦੋਨਾਂ ਤਰ੍ਹਾਂ ਨੇ ਨਹੀਂ ਫੋਨ ਰੱਖਣਾ ਫਿਰ ਕਹਿੰਦੇ ਰੱਖਣਾ ਦੂਜੀ ਗੱਲ ਉਹ ਕਹਿੰਦੇ ਇਹਦਾ ਮਾਪਿਓ ਆਊਗਾ ਤਾਂ ਤੇਰਾ ਵੀ ਆਊਗਾ ਕਿਸੇ ਨੇ ਇੱਕ ਦੂਜੇ ਨੇ ਕੋਈ ਗਾਲੀ ਗਲੋਚ ਨਹੀਂ ਕੱਢਣੀ ਵੀ ਪਹਿਲਾਂ ਵਾਲਾ ਸਭ ਕੁਝ ਭੁੱਲ ਜਾਓ ਕਹਿੰਦੇ ਪਰ ਨਹੀਂ ਇਹ ਮੈਨੂੰ ਗਾਲੀ ਗਲੋਚ ਵੀ ਕੱਢਦਾ ਮੇਰੇ ਮਾਪਿਓ ਨੂੰ ਵੀ ਗਾਲਾਂ ਕੱਢਦਾ ਸੀ ਭਰਾ ਨੂੰ ਵੀ ਗਾਲਾਂ ਕੱਢਦਾ ਸੀ ਸਭ ਨੂੰ ਗਾਲਾਂ ਕੱਢਦਾ ਸੀਗਾ ਜੀ ਗਾਲਾਂ ਕੱਢਣ ਦਾ ਕਾਰਨ ਕੀ ਹੈ ਕੋਈ ਮੈਂਟਲੀ ਅਫਸੈਟ ਆ ਹੋ ਕੀ ਪਤਾ ਜੀ ਹੁਣ ਆਪਾਂ ਨੂੰ ਮੈਂਟਲੀ ਅਫਸੈਟ ਆ ਕੇ ਗੋਲੀਆਂ ਖਾਂਦਾ ਕਿ ਕੀ ਕਰਦਾ ਹੈਗਾ ਉਹ ਇੱਕ ਪਹਿਲੇ ਫੋਨ ਦੀ ਗੱਲ ਕਰੀ ਸੀ ਵੀ ਫੋਨ ਡਿਫਟੀ ਸਾਹਿਬ ਕਹਿੰਦੇ ਤੁਸੀਂ ਵੀ ਨਹੀਂ ਰੱਖਣਾ ਹਾਂਜੀ ਤੇ ਉਹ ਵੀ ਨਹੀਂ ਰੱਖਣਗੇ ਉਹ ਤਾਂ ਇੱਕ ਮੁਲਾਜ਼ਮ ਹੈ ਉਹ ਤਾਂ ਇੱਕ ਰੱਖ ਸਕਦਾ ਹੈ ਮੁਲਾਜ਼ਮ ਨੇ ਡਿਊਟੀ ਦੇ ਟਾਈਮ ਤੇ ਆਉਣਾ ਕੋਈ ਬੁਲਾ ਲੈਂਦਾ ਹੈ ਉਹ ਤਾਂ ਰੱਖ ਸਕਦਾ ਕੋਈ ਮੈਸੇਜ ਵੀ ਆਉਂਦਾ ਜੇ ਆਪਾਂ ਗਲਤ ਹਾਂ ਜੀ ਫੋਨ ਮੇਰੇ ਕੋਲ ਹੈ ਜਿਵੇਂ ਗਲਤ ਹੈ ਮੇਰਾ ਫੋਨ ਜਿੱਥੇ ਮਰਜ਼ੀ ਚੈੱਕ ਕਰਵਾਉ ਜੀ ਠੀਕ ਹੈ ਨਾ ਜੀ ਫੋਨ ਬੱਚਾ ਹੈ ਹੁਣ ਬੱਚੇ ਨੂੰ ਫੋਨ ਕਰਕੇ ਪੁੱਛਣਾ ਹੀ ਪੈਂਦਾ ਵੀ ਕਿੱਥੇ ਆ ਕਿਤਨੀ ਕੋਈ ਚੀਜ਼ ਵਕਤ ਨੂੰ ਮੰਗਾਉਣੀ ਪੈਂਦੀ ਆ ਬਗਾਨੇ ਥਾਂ ਤੇ ਕੋਈ ਨਹੀਂ ਹੁੰਦਾਗਾ ਜੀ ਵੇ ਤੁਹਾਨੂੰ ਫੋਨ ਦੀ ਲੋੜ ਹੈਗੀ ਹੂੰ ਮੈਨੂੰ ਫੋਨ ਮੈਨੂੰ ਕਿਉਂ ਨਹੀਂ ਲੋੜ ਜੀ ਮੈਂ ਪੜ੍ਹੀ ਲਿਖੀ ਐ ਮੈਂ ਐਮਏ ਐਨਟੀਟੀ ਈਟੀਟੀ ਕੀਤੀ ਹੋਈ ਐ ਜੀ ਹੁਣ ਮੈਨੂੰ ਕਹਿੰਦੇ ਤੂੰ ਘਰੋਂ ਬਾਹਰ ਨਹੀਂ ਜਾਣਾ ਮੈਂ ਤੈਨੂੰ ਕਿਤੇ ਲਵਾਉਣੀ ਨਹੀਂ ਮੇਰੇ ਪਿੱਛੇ ਜੀ ਈਟੀਟੀ ਖਤਮ ਹੋਈ ਐ ਜਲਾਈ ਦੇ ਵਿੱਚ ਜੀ ਜੇ ਤੁਹਾਡੀ ਈਟੀਟੀ ਕਰੀ ਐ ਤੁਸੀਂ ਉਹ ਕਿੰਨਾਂ ਨੇ ਕਰਾਈਏ ਤੁਹਾਡੇ ਪਿਕੇ ਪਰਿਵਾਰ ਨੇ ਕਰਾਏ ਤੇ ਸਹੁਰੇ ਕਰਾਈਏ ਕਰਵਾਈ ਤਾਂ ਸਾਰੇ ਪਰਵਾਨੇ ਪਰ ਪੈਸਾ ਮੇਰੇ ਪੇਕੇ ਪਰਵਾਨ ਨਹੀਂ ਦਿੱਤਾ ਸੀ ਉਸ ਪੈਸੇਾਂ ਦੀ ਮੈਂ ਕੀਤੀ ਹੈ ਹਾਂਜੀ ਇਹ ਪੜ੍ਹਾਈ ਪੜਾਇਆ ਵੀ ਮੈਂ 8TT ਵੀ ਮੈਂ ਕਰਾਈ ਹੈ ਕਹਿੰਦਾ ਜਮਾ ਨਹੀਂ ਜੀ 135000 ਰੁਪਏ ਦਿੱਤਾ ਸੀ ਮੇਰੇ ਮਾਪਿਓ ਨੇ ਉਸੇ ਪੈਸੇਾਂ ਦੀ ਹੀ ਮੈਂ 8TT ਕੀਤੀ ਆ ਹਾਂਜੀ ਇੱਥੋਂ ਤੱਕ ਇਹ ਤਾਂ ਤਰਨ ਤਰਨ ਮੇਰੇ ਨਾਲ ਤੱਕ ਮੇਰੇ ਪੇਪਰ ਦੁਆਨ ਤੱਕ ਵੀ ਨਹੀਂ ਜਾਂਦਾ ਮੇਰੀ ਮਾਤਾ ਦੀ ਨਾਲ ਜਾਂਦੀ ਸੀ ਹਾਂ ਪਰਦਵਾਨ ਜੀ ਨਾਲ ਮੈਂ ਬੱਚੇ ਨੂੰ ਲਿਆ ਕੇ ਉਹਦਾ ਔਖਾ ਸੋਖਾ ਟਾਈਮ ਪਾਸ ਕੀਤਾ ਘਰੋਂ ਮੈਨੂੰ ਹਾਂ ਵੱਡਾ ਬਾਈ ਸੀਗਾ ਸੰਝਾ ਕਰ ਸੀਗਾ ਕੋਈ ਲੋੜ ਹੁੰਦੀ ਸੀ ਤਾਂ ਪਰ ਨਹੀਂ ਮੈਂ ਕਿਸੇ ਤੋਂ ਪੈਸੇ ਨਹੀਂ ਮੰਗੇ ਇਹਨਾਂ ਨੂੰ ਮੈਂ ਜਰੂਰ ਕਹਿਆ ਸੀ ਮੈਨੂੰ ਪੈਸੇ ਦੇ ਦਿਓ ਕਿਰਾਏ ਵਾਸਤੇ ਪੈਸੇ ਚਾਹੀਦੇ ਹਾਂ ਜੀ ਜਦੋਂ ਤੁਹਾਡੇ ਘਰ ਦੇ ਵਿੱਚ ਕਚਕਚ ਰਹਿੰਦੀ ਸੀ ਤੇ ਉਸ ਤੋਂ ਬਾਅਦ ਤੁਸੀਂ ਗੋਨੇ ਆਣੇ ਮੰਡੀ ਇਕੱਠੇ ਰਹਿਣ ਲੱਗ ਪਏ ਸੀ ਚਲੋ ਪੰਚਾਇਤਾਂ ਵੀ ਹੁੰਦੀਆਂ ਡਿਫਟੀ ਸਾਹਿਬ ਨੇ ਤੁਹਾਨੂੰ ਕਹੇ ਤਾਂ ਸੀ ਜੇ ਭਾਈ ਤੁਹਾਡੇ ਘਰ ਦੇ ਵਿੱਚ ਕਚਕਚ ਹੁੰਦੀ ਆ ਤੇ ਤੁਸੀਂ ਦੋਨੇ ਮੀਆਂ ਬੀਬੀ ਅੱਡ ਰਹੇ ਪੂ ਜਦੋਂ ਤੁਸੀਂ ਦੋਨੇ ਮੀਆਂ ਬੀਬੀ ਅੱਡ ਰਹੇ ਪੀ ਫੇਰ ਕੀ ਬਾਕੀ ਰਹਿ ਗਿਆ ਪਾਸੇ ਫੇਰ ਕਾਹਦਾ ਕਲੇਸ਼ ਰਹਿ ਗਿਆ ਨਨਦਾ ਤੁਹਾਡੇ ਕੋਲ ਨਹੀਂ ਆਉਂਦੀਆਂ ਸੀ ਸਾਰੇ ਆਉਂਦੇ ਸਾਰਾ ਪਰਿਵਾਰ ਤੁਹਾਡੇ ਕੋਲ ਆਉਂਦੀ ਸੀ ਕੁੜੀਆਂ ਦਾ ਨਾਨਾ ਮੇਰੀ ਆ ਕੇ ਗਈਆਂ ਗਈਆਂ ਜੀ ਮੈਂ ਉਹਨਾਂ ਨੂੰ ਵਧੀਆ ਬੁਲਾਉਂਦੀ ਕਰਦੀ ਸੀ ਮੇਰੇ ਸੱਸ ਵੀ ਇੱਥੇ ਰਹੀ ਆ ਪਰ ਉਹ ਆਪ ਨਹੀਂ ਮੇਰੇ ਨਾਲ ਗੱਲਬਾਤ ਹੀ ਨਹੀਂ ਕਰਦੀ ਸੀ ਮੈਂ ਬਿਮਾਰ ਪਈ ਚਿਕਨਗੁਨੀਆ ਮੈਨੂੰ ਬੁਖਾਰ ਹੋ ਗਿਆ ਮੈਂ ਇਹਨੂੰ ਸਰਕਾਰੀ ਦਵਾਈ ਤੋਂ ਬਿਨਾ ਮੈਨੂੰ ਕੋਈ ਟੈਸਟ ਨਹੀਂ ਕਰਵਾਇਆ ਮੇਰਾ ਕੋਈ ਮੈਨੂੰ ਦਵਾਈ ਬੁਟ ਨਹੀਂ ਮੈਨੂੰ ਮੇਰਾ ਭਰਾ ਠਾਣੇ ਗੋਨਿਆਂ ਨੇ ਵਿੱਚੋਂ ਲੈ ਕੇ ਗਿਆ ਉੱਥੇ ਉੱਥੇ ਮੇਰਾ ਉੱਥੇ ਉਹਨਾਂ ਨੇ ਇਲਾਜ ਕਰਾਇਆ ਮੇਰੇ ਪੇਕੇ ਪਰਿਵਾਰ ਉਹ ਉਹਦਾ ਇਹ ਵੀ ਕਹਿਣਾ ਉਹ ਕਹਿੰਦਾ ਵੀ ਜਦੋਂ ਮੈਂ ਗੋਨਿਆਂ ਨੇ ਲਿਆ ਆ ਤੁਹਾਨੂੰ ਲੈ ਕੇ ਆਇਆ ਗੋਨਿਆਂ ਨੇ ਉਹ ਰਹਿਣ ਲੱਪੇ ਤੁਸੀਂ ਇਕੱਠੇ ਵਧੀਆ ਰਹਿੰਦੇ ਸੀ ਉਹਦੀ ਇੱਕ ਮੰਮੀ ਐ ਤੁਹਾਡੀ ਸੱਸ ਉਹ ਇੱਕ ਹੈਂਡੀਕੈਪਟ ਐ ਹਾਂਜੀ ਉਹਨਾਂ ਨੂੰ ਪੋਲੀਆ ਸ਼ੁਰੂ ਤੋਂ ਹੀ ਸੀ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਇਹਨਾਂ ਜੀ ਹਾਂਜੀ ਵੇਖੋ ਉਹਨਾਂ ਨੂੰ ਉਹਨਾਂ ਦੀ ਸੇਵਾ ਕੌਣ ਕਰੂਗਾ ਉਹਦੀਆਂ ਧੀਆਂ ਤਾਂ ਦੂਜੇ ਘਰੇ ਚਲ ਗਈਆਂ ਤੇ ਧੀ ਤਾਂ ਤੁਸੀਂ ਬਣ ਕੇ ਸਹੀ ਤਾਂ ਤੁਸੀਂ ਨੌ ਆ ਉਹਨਾਂ ਦੀ ਫਿਰ ਨੌਣੇ ਸੇਵਾ ਕਰਨੀਆਂ ਉਹ ਕਹਿੰਦਾ ਮੇਰੀ ਮਾਂ ਦੇ ਨਾਲ ਵੀ ਗਲੇਸ ਰੱਖਦੀ ਸੀ ਨਹੀਂ ਗਲੇਸ ਰੱਖਦੀ ਸੀ ਜੀ ਮੈਨੂੰ ਬੁਲਾਉਂਦੀ ਨਹੀਂ ਸੀ ਮੈਨੂੰ ਤਾਂ ਕਹਿੰਦੀ ਤੂੰ ਬੰਦੇ ਮਰਵਾਉਣੀ ਆ ਮੈਨੂੰ ਵੀ ਨਾ ਪੁੱਠਾ ਬੋਲਦੀ ਸੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਮੈਨੂੰ ਇਹ ਤਾਂ ਬੇਵਾਦ ਵੀ ਨਾ ਮੈਨੂੰ ਗੱਲ ਨਹੀਂ ਕਰਦੀ ਸੀ ਕਿ ਉਹ ਜੀ ਨਹੀਂ ਜਿਹੜੇ ਬੰਦੇ ਦੇ ਹੱਥ ਪੈਰ ਨਾਲ ਚੱਲਦੇ ਹੋਣ ਰੋਟੀ ਤਾਂ ਹੱਥੋਂ ਲੈ ਕੇ ਖਾਣੀ ਹੋਵੇ ਉਹ ਲੱਗਦਾ ਵੀ ਉਹ ਤੁਹਾਨੂੰ ਗਲਤ ਬੋਲੂਗਾ ਉਹ ਮੈਂ ਤਾਂ ਤੁਹਾਨੂੰ ਇਹ ਕਹਿੰਨੀ ਵੀਰ ਜੀ ਤੁਹਾਨੂੰ ਨਹੀਂ ਯਕੀਨ ਆਉਣਾ ਤੁਸੀਂ ਉਸ ਨੂੰ ਮੇਰੇ ਸੱਸ ਨੂੰ ਪੁੱਛ ਲਿਓ ਜੀ ਵੀ ਮੈਂ ਤੁਹਾਨੂੰ ਰੋਟੀ ਦੇ ਟਾਈਮ ਰੋਟੀ ਚਾਹ ਦੇ ਟਾਈਮ ਚਾਹ ਅਸੀਂ ਤਿੰਨ ਮੇਰਾ ਘਰ ਵਾਲਾ ਮੇਰੇ ਸੱਸ ਤੇ ਅਸੀਂ ਤਿੰਨੇ ਇਕੱਠੇ ਬਹਿ ਕੇ ਰੋਟੀ ਖਾਂਦੇ ਸੀਗੇ ਜੀ ਚਾਹ ਪਾਣੀ ਸਾਰਾ ਕੁਝ ਫੜਾਉਂਦੀ ਸੀ ਪਰ ਉਹ ਐਵੇਂ ਹੀ ਆਪਦੇ ਪੁੱਤ ਨੂੰ ਤੋਂਮ ਤਾਂ ਲਾਈ ਜਾਂਦੀ ਸੀ ਫਿਰ ਮੈਨੂੰ ਕੁਛ ਦੀ ਨਹੀਂ ਦਦੀ ਵੀਰ ਜਦੋਂ ਜਿਹੜਾ ਬੰਦਾ ਬੰਦੇ ਤੇ ਮੁਬਾਰ ਪਿਆ ਹੋਵੇ ਚਿਕਕੋਣੀਆਂ ਬੁਖਾਰ ਹੋਵੇ ਉਹ ਕਿਵੇਂ ਹੁਣ ਉੱਠ ਕੇ ਕਰ ਸਕਦੇ ਹੈਗੇ ਮੈਂ ਇਹਨਾਂ ਨੂੰ ਕਿਹਾ ਸੀ ਮਾ ਮੈਨੂੰ ਦਵਾਈ ਚੱਜਦੀ ਦਵਾਈ ਦਿਓ ਮੈਨੂੰ 4-4 ਘੰਟੇ ਤੋਂ ਬੁਖਾਰ ਹੀ ਨਹੀਂ ਢੜਨ ਹਟਦਾ ਸੀ 15 ਦਿਨ ਘਟੋ ਘਟ ਮੈਨੂੰ ਬੁਖਾਰ ਰਿਹਾ ਉੱਥੇ ਜੀ ਜੀ ਉਸ ਤੋਂ ਬਾਅਦ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਤੁਹਾਡੀ ਮਾਤਾ ਸੀ ਤੁਹਾਡੀ ਸੱਸ ਸੀ ਜਦੋਂ ਤੁਹਾਡੇ ਵਿੱਚ ਕਚਕਚ ਹੋਣ ਲੱਗੀ ਤੁਹਾਡੀ ਨੰਦ ਉਹਨੂੰ ਲੈ ਗਈ ਫਿਰ ਤਾਂ ਤੁਸੀਂ ਦੋਨੇ ਰਹਿ ਗਏ ਨਹੀਂ ਜੀ ਨੰਦ ਨਹੀਂ ਆਪ ਖੁਦ ਛੱਡ ਕੇ ਚਲੋ ਆਪ ਛੱਡੇ ਹੁੰਦਾ ਬੰਦੇ ਨੂੰ ਜੇਕਰ ਤੁਹਾਨੂੰ ਮਾਂ ਤੋਂ ਕੋਈ ਤਕਲੀਫ ਆਉਂਦੀ ਹੋਣੀ ਹੈ ਲੜਦੀ ਹੋਣੀ ਹੈ 1 ਮਿੰਟ ਲੜਦੀ ਹੋਣੀ ਹੈ ਉਹਨੇ ਆਖਿਆ ਮੇਰਾ ਘਰ ਵਸ ਜੇ ਉਹ ਆਦੀ ਮਾਂ ਨੂੰ ਕਿਤੇ ਛੱਡਿਆ ਆ ਵੀ ਮੇਰਾ ਘਰ ਵਸ ਜੇ ਤੁਸੀਂ ਫਿਰ ਕਿਉਂ ਨਹੀਂ ਰਹੇ ਜਦੋਂ ਮਾਂ ਨੂੰ ਵੀ ਛੱਡਿਆ ਫਿਰ ਤਾਂ ਤੁਸੀਂ ਦੋਨੇ ਮੀਆਂ ਬੀਬੀ ਰਹਿ ਪੇ ਮਾਂ ਦੇ ਵਿੱਚ ਕਲੇਸ਼ ਸੀ ਤੁਹਾਡੇ ਤੇ ਤੁਸੀਂ ਫਿਰ ਕਾਹਤੋਂ ਨਹੀਂ ਰਹੇ ਦੋਨੇ ਨਹੀਂ ਜੀ ਮਾਂ ਦਾ ਕੋਈ ਕਲੇਸ਼ ਨਹੀਂ ਸੀ ਪਹਿਲੀ ਗੱਲ ਤਾਂ ਇਹ ਹੈਗਾ ਜੀ ਮੈਨੂੰ ਆਏ ਦੱਸੋ ਵੀ ਸੱਸ ਤੇ ਬੰਦਾ ਤੇ ਬੁੜੀ ਦੇ ਵਿੱਚ ਰਾਤ ਨੂੰ ਕਿਵੇਂ ਪੈ ਸਕਦੀ ਆ ਪੈ ਸਕਦੀ ਆ ਕਿ ਨਹੀਂ ਤੁਸੀਂ ਮੈਨੂੰ ਆਏ ਦੱਸੋ ਜੀ ਜਦੋਂ ਸਾਨੂੰ 2 ਮਿੰਟ ਗੱਲ ਕਰਨ ਨਹੀਂ ਮੇਰੀ ਸੱਸ ਦਿੰਦੀ ਉਹਦੀ ਮੈਨੂੰ ਕਹਿ ਹੁੰਦੀ ਸੀ ਇੱਕ ਕਮਰੇ ਦੇ ਵਿੱਚ ਸੱਸ ਨੂੰ ਤੇ ਪੁੱਤ ਦਾ ਕਿਵੇਂ ਨਿਰਵਾਹ ਹੋ ਸਕਦਾ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਜੀ ਜੀ ਨਹੀਂ ਹੋ ਸਕਦਾ ਨਾ ਫਿਰ ਮੇਰੇ ਸੱਸ ਨੂੰ ਆਏ ਵੀ ਚਾਹੀਦਾ ਸੀ ਮੈਂ ਇੱਕ ਕਮਰਾ ਅੱਡ ਵੀ ਲਵਾਂ ਮੇਰੇ ਘਰ ਵਾਲ ਨੂੰ ਚਾਹੀਦਾ ਸੀ ਵੀ ਮੈਂ ਮੇਰੀ ਮਾਂ ਨੂੰ ਕੋਲੇ ਰੱਖਣੀ ਆ ਵੀ ਇੱਕ ਕਮਰੇ ਦੇ ਵਿੱਚ ਨਹੀਂ ਨਿਰਵਾਹ ਹੁੰਦਾ ਉਹਨਾਂ ਵਾਸਤੇ ਇੱਕ ਕਮਰਾ ਨਾਲ ਰੱਖਾਂ ਉਹਨਾਂ ਨੂੰ ਸੁੱਖ ਸੁਗਦਾ ਵਾਸਤੇ ਨਹਾਉਣ ਘਰ ਬਾਥਰੂਮ ਸਾਰਾ ਕੁਝ ਸਹੀ ਹੋ ਗਈ ਹਾਲਾਂਕਿ ਉਹਨਾਂ ਨੂੰ ਪਤਾ ਵੀ ਮੇਰੀ ਮਾਂ ਤੋਂ ਨਹੀਂ ਦੁਰਿਆ ਫਿਰਾ ਜਾਂਦਾ ਉਹਨਾਂ ਨੂੰ ਸਾਰਾ ਕੁਝ ਇੱਕ ਕਮਰੇ ਦੇ ਵਿੱਚ ਹੀ ਹੋਣਾ ਚਾਹੀਦਾ ਸੀ ਉਹ ਕਹਿੰਦੇ ਨਹੀਂ ਦੇਖੋ ਆਪਾਂ ਤੁਹਾਡੇ ਵੀ ਬੇਟਾ ਇਹ ਪੁੱਤ ਹੈ ਤੁਸੀਂ ਵੀ ਕੱਲ ਨੂੰ ਕਿਸੇ ਦੀ ਸੱਸ ਬਣਨਾ ਤੁਸੀਂ ਵੀ ਕਿਸੇ ਦੇ ਨਣਾਣ ਹੋ ਕੱਲ ਤੁਸੀਂ ਵੀ ਬੁੱਢੇ ਹੋਣਾ ਅਸੀਂ ਵੀ ਬੁੱਢੇ ਹੋਣਾ ਹਰੇਕ ਨੇ ਵੀ ਵੀਡੀਓ ਵੇਖ ਰਿਹਾ ਹਰੇਕ ਬੰਦੇ ਨੇ ਬੁੱਢਾ ਹੋਣਾ ਜਵਾਨੀ ਹੁੰਦੀ ਉਹਦੇ ਬਾਅਦ ਜਿਹੜਾ ਮਾਂ ਪਿਓ ਆ ਤੁਸੀਂ ਤੁਹਾਡੀ ਸਗੀ ਭੈਣਾਂ ਦੂਜੀ ਵੱਡੀ ਉਹ ਨਹੀਂ ਸੰਭੂਗੀ ਅਸੀਂ ਉਹਨਾਂ ਬਾਰੇ ਨਹੀਂ ਟਿੱਪਣੀ ਨਹੀਂ ਕਰਦੇ ਉਹ ਨਹੀਂ ਸੰਭਣਗੇ ਤੁਸੀਂ ਨਹੀਂ ਸਮਝੋ ਸੰਭੋਗੇ ਫਿਰ ਉਹ ਬਿਰਧ ਮਾਤਾ ਨੂੰ ਕੌਣ ਸੰਭੂਗਾ ਅਸੀਂ ਕੋਈ ਸੰਭਣ ਪਿੱਛੇ ਨਹੀਂ ਹਾਂ ਜੇ ਮੇਰੇ ਸੱਸ ਨੂੰ ਕੋਈ ਰੋਟੀ ਚਾਹ ਪਾਣੀ ਲੀੜਾ ਕੱਪੜਾ ਨਹੀਂ ਮਿਲਦਾ ਤਾਂ ਸਾਨੂੰ ਤਾਂ ਆਖੇ ਸਭ ਕੁਝ ਉਹਨਾਂ ਨੂੰ ਮਿਲਦਾ ਸੀ ਪਤਾ ਨਹੀਂ ਉਹਨਾਂ ਦਾ ਕੀ ਮਨ ਦੇ ਵਿੱਚ ਹੈਗਾ ਵੀ ਕਹਿੰਦੀ ਮੈਂ ਜਿਹੜਾ ਕੁਝ ਦੇਣਾ ਮੈਂ ਧੀਆਂ ਨੂੰ ਦੇਣਾ ਅਸੀਂ ਆਖਿਆ ਵੀ ਜਿਹੜਾ ਤੂੰ ਧੀਆਂ ਨੂੰ ਦੇਣਾ ਤੂੰ ਦੇ ਦੇ ਪਰ ਤੁਸੀਂ ਕਲੇਸ਼ ਨਾ ਕਰੋ ਬਸ ਜੇ ਤੋ ਫਿਰ ਉਹ ਚਲੀ ਗਈ ਜੇ ਤੁਹਾਡੇ ਕਲੇਸ ਰਹਿੰਦਾ ਸੀ ਤੁਸੀਂ ਕਹਿੰਦੇ ਕਲੇਸ ਰਹਿੰਦਾ ਸੀ ਸੱਸ ਲੜਦੀ ਸੀ ਕਚ ਕਚ ਉਹ ਤਾਂ ਫਿਰ ਚਲੀ ਗਈ ਫਿਰ ਉਦੋਂ ਬਾਅਦ ਕਾਹਦਾ ਕਲੇਸ ਰਹੇਗਾ ਤੁਹਾਡੇ ਘਰ ਚ ਫਿਰ ਤੁਹਾਡੀ ਦੋਨੇ ਮੀਆਂ ਬੀਬੀ ਦੀ ਬਣੀ ਚਲੀ ਗਈ ਸੀ ਪਰ ਅਸੀਂ ਮੈਂ ਭੇਜ ਜਾਣੀ ਸੀ ਜਾਣ ਕੇ ੱੱਕੇ ਨਾਲ ਲੈ ਕੇ ਗਏ ਸੀ ਕੁੜੀਆਂ ਨੇ ਉਹ ਤਾਂ ਫਿਰ ਐ ਕਿਹਾਣਾ ਵੀ ਤੁਹਾਡੇ ਦੋਨੇ ਮੀਆਂ ਬੀਬੀ ਦੀ ਬਣੀ ਰਹਿ ਜੇ ਤੁਹਾਡਾ ਘਰ ਖਰਾਬ ਨਾ ਹੋਵੇ ਨੰਦਾਂ ਨੇ ਤਾਂ ਆਖਿਆ ਹੋਣਾ ਵੀ ਸਾਡੇ ਭਰਾ ਦਾ ਘਰ ਵਸ ਜਾਏ ਵੀ ਚਲੋ ਅਸੀਂ ਆਦੀ ਮਾਂ ਨੂੰ ਲੈ ਜਾਂਦੇ ਜੇ ਤੁਹਾਡਾ ਘਰ ਵਸ ਜਾਏ ਤੁਸੀਂ ਫਿਰ ਦੋਨੇ ਕੌਣ ਨਹੀਂ ਰਹੇ ਤੁਸੀਂ ਨਹੀਂ ਦੋਨੇ ਜੇ ਤੁਹਾਡੀ ਸੱਸ ਦਾ ਤੁਹਾਨੂੰ ਡਿੱਕਾ ਸੀ ਸੱਸ ਬੋਲਦੀ ਸੀ ਕਚਕਚ ਕਰਦੀ ਸੀ ਉਹਨਾਂ ਦਾ ਪਾਸੇ ਕਰਦੀ ਫਿਰ ਤੁਹਾਡੀ ਦੋਨਾਂ ਦੀ ਵੀ ਨਹੀਂ ਬਣੀ ਦੋਨਾਂ ਨੇ ਬੰਦਾ ਹੀ ਮਤਲਬ ਇਹ ਹੈ ਕਿ ਸੱਸ ਪਰ ਸਮਝਾਉਣ ਦਾ ਫਰਜ਼ ਨਹੀਂ ਮੰਨਦਾ ਅਗਰ ਵੱਡਾ ਬੰਦਾ ਸੀ ਉਹਨਾਂ ਨੇ ਤਾਂ ਦੋਨਾਂ ਨੂੰ ਸਮਝਾਉਣਾ ਸੀ ਭਾਵੇਂ ਮੈਨੂੰ ਵੀ ਲੜਦੇ ਉਹਦੇ ਪੁੱਤ ਨੂੰ ਵੀ ਲੜਦੇ ਉਹ ਤਾਂ ਚੁੱਪ ਕਰਕੇ ਗੱਲਾਂ ਸੁਣੀ ਜਾਂਦੀ ਸੀ ਵੀ ਕਿਉਂ ਚੰਗਾ ਵਧੀਆ ਵੀ ਕੁੱਟਮਾਰ ਕਰਦਾ ਚੰਗਾ 벨ਟਾਂ ਮਾਰਦਾ ਤੁਸੀਂ ਮਾਂ ਕੋਈ ਮਾਂ ਕਹਿੰਦੀ ਵੀ ਮੇਰੇ ਪੁੱਤ ਦਾ ਘਰ ਉਜੜ ਜੇ ਕੋਈ ਮਾਂ ਕਹਿੰਦੀ ਆ ਵੀ ਮੇਰੇ ਪੁੱਤ ਦਾ ਘਰ ਖਰਾਬ ਹੋ ਜੇ ਉਸ ਕੰਦੀ ਕੌਣ ਸੀਗੀ ਰੋਕ ਤਾਂ ਸਕਦੀ ਸੀ ਮੈਨੂੰ ਵੀ ਰੋਕ ਦੇਦੀ ਪਤਨੂ ਵੀ ਕਹਿੰਦੀ ਤੁਸੀਂ ਹਾਂ ਇਹ ਨਾ ਕਰੋ ਆਪਦਾ ਘਰ ਬਸਾਓ ਕਹਿ ਸਕਦੀ ਸੀ ਵੀਰ ਜੀ ਪਰ ਨਹੀਂ ਉਹਨਾਂ ਨੇ ਕੁਝ ਨਹੀਂ ਕਿਹਾ ਚੁੱਪਚਾਪ ਸੁੰਨਦੀ ਆਈ ਬਸ ਜੀ ਹਾਂਜੀ ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਮਾੜੀ ਮੋਟੀ ਤੂੰ ਤੂੰ ਮੈਂ ਹੁੰਦੀ ਹੈ ਵੇਖੋ ਸਾਰੇ ਘਰਾਂ ਦੇ ਵਿੱਚ ਹੁੰਦੀ ਹੈ ਹਾਂਜੀ ਭਾਂਡੇ ਖੜਕਦੀ ਹੈ ਮਾੜੀ ਮੋਟੀ ਉਸ ਤੋਂ ਬਾਅਦ ਤੁਹਾਡਾ ਪੇਕਾ ਪਰਿਵਾਰ ਆਉਂਦਾ ਉਸੇ ਮਾਤਾ ਦੀ ਕੁੱਟਮਾਰ ਕਰਕੇ ਜਾਂਦਾ ਉਹ ਕਹਿੰਦਾ ਮੇਰੇ ਮਾਂ ਦਾ ਗੁੱਟ ਤੋੜ ਗਏ ਸੀ ਤੁਹਾਡੇ ਪਰਿਵਾਰ ਤੇ ਅਲੀਕੇਸ਼ਨ ਆਏ ਆ ਵੀ ਤੁਹਾਡੇ ਭਰਾ ਆਏ ਤੁਹਾਡੇ ਹੋਰ ਰਿਸ਼ਤੇਦਾਰ ਆਏ ਹੋਣੇ ਆ ਵੀ ਮੇਰੀ ਮਾ ਦਾ ਗੁੱਟ ਤੋੜਦਗੀ ਕੀ ਦੇਖੋ ਆਪਣੇ ਰਿਸ਼ਤੇਦਾਰਾਂ ਕਾਦੀ ਖਤਰ ਹੁੰਦੀਆਂ ਵੀ ਰਿਸ਼ਤੇਦਾਰ ਦੇ ਭੈਣ ਦੇ ਘਰ ਦਾ ਵੈਸੇ ਨਹੀਂ ਕੋਈ ਕੁੱਟਮਾਰ ਕਰਦਾ ਹੁੰਦਾ ਤੁਹਾਡੇ ਭਰਾਵਾਂ ਵੱਲੋਂ ਕੁੱਟਮਾਰ ਕਰੀ ਕਿ ਉਹਨਾਂ ਦੀ ਇਹਨਾਂ ਨੇ ਫੋਨ ਕਰਕੇ ਪਹਿਲਾਂ ਮੇਰੇ ਮਾਮੇ ਨੂੰ ਫੋਨ ਕੀਤਾ ਵੀ ਤੇਰੀ ਕੁੜੀ ਕਹਿੰਦਾ ਮੇਰੇ ਨਾਲ ਸੱਟਾਂ ਮਾਮਾ ਜੀ ਨੂੰ ਗੁੱਸਾ ਚੜਿਆ ਉਹਨਾਂ ਦੇ ਘਰੇ ਆ ਗਏ ਉਹਨਾਂ ਨੇ ਪੁੱਛਿਆ ਤੇ ਇਹ ਗਾਲੋ ਗਲੋਚੀ ਹੋ ਗਏ ਮੇਰੇ ਸੱਸ ਦੇ ਹੱਥ ਤੱਕ ਵੀ ਨਹੀਂ ਲਾਇਆ ਕਿਸੇ ਨੇ ਵੀਰ ਜੀ ਸਿਰਫ ਇਹਨਾਂ ਦੇ ਲਾਈਆਂ ਸੀਗੀਆਂ ਉਹ ਤੋਂ ਬਾਅਦ ਮੇਰੇ ਸੱਸ ਛਡਾਉਂਦੀ ਸੀ ਕੁਝ ਵੀ ਸੀ ਕੋਈ ਬਹਾਨਾ ਬਣਾ ਲਿਆ ਉਹਨਾਂ ਦੇ ਫ੍ਰੈਕਚਰ ਹੋ ਗਿਆ ਜੀ ਬਾਹ ਤੇ ਬਜ਼ੁਰਗ ਸੀਗੇ ਨਹੀਂ ਦੁਰਾ ਜਾਂਦਾ ਚਲੋ ਖੜੀ ਹੋ ਗਈ ਪਤਾ ਨਹੀਂ ਡਿੱਗੇ ਆ ਕਿਵੇਂ ਕਰਿਆ ਸੀ ਉਹਨਾਂ ਨੇ ਤੁਹਾਡੀ ਥਾਣੋ ਥਾਣੀ ਵੀ ਹੋਏ ਆ ਤੁਸੀਂ ਤੁਸੀਂ ਕਹਿੰਦੇ ਡਿੱਗ ਪਏ ਜਦੋਂ ਘਰੇ ਤੁਹਾਡੇ ਲੜਾਈ ਹੋਈ ਆ ਲੜਾਈ ਹੋਈ ਸੱਸ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਸੀਗਾ ਜੀ ਸੱਸ ਨੇ ਕੁਝ ਵੀ ਨਹੀਂ ਕਿਹਾ ਕਿਸੇ ਨੇ ਜੇ ਹੱਥ ਵੀ ਲਾਇਆ ਹੋਵੇ ਨਾ ਤਾਂ ਤੁਸੀਂ ਆਖੋ ਵੀ ਹਾਂ ਹੱਥ ਲਾਇਆ ਸੀਗਾ ਜੀ ਕੋਸ ਨਹੀਂ ਕਰਿਆ ਉਹਨਾਂ ਨੂੰ ਜੇ ਤੁਸੀਂ ਕਹਿੰਦੇ ਆ ਵੀ ਮਾਮੇ ਦੀ ਕੁੜੀ ਨੂੰ ਉਹ ਕਹਿੰਦਾ ਸੀ ਉਹਨਾਂ ਦਾ ਕਹਿਣਾ ਹੈ ਤੁਹਾਡੇ ਘਰ ਵਾਲੇ ਦਾ ਉਹ ਕਹਿੰਦਾ ਵੀ ਤੁਸੀਂ ਐਲੀਕੇਸ਼ਨ ਲਾਇਆ ਵੀ ਤੂੰ ਮਾਮੇ ਦੀ ਕੁੜੀ ਦੇ ਨਾਲ ਮਾੜਾ ਉਹ ਬਲੈਕਮੇਲ ਤਾਂ ਉਹ ਕਰਦਾ ਸੀ ਮੇਰੇ ਮਾਮੇ ਦੀ ਕੁੜੀ ਨੂੰ ਸਾਨੂੰ ਕੀ ਪਤਾ ਸੀਗਾ ਵੀ ਕੀ ਕੁਝ ਕਰਦੇ ਕੀ ਕੁਝ ਨਹੀਂ ਕਰਦੇ ਹੈਗੇ ਜੀ ਗੱਲਾਂ ਬਾਤਾਂ ਤਾਂ ਉਹਨਾਂ ਨੇ ਕੀਤੀ ਤੇ ਨਾ ਸਾਡਾ ਲਾਉਂਦਾ ਰਾਹਾਂ ਦੇ ਵਿੱਚ ਉਹਨਾਂ ਨੇ ਇੱਕ ਦੂਜੇ ਨੂੰ ਦੇਖਿਆ ਨਾ ਸਾਡਾ ਲਾਉਂਦਾ ਸੀਗਾ ਉਹ ਕਿਉਂ ਮੇਰੇ ਮਾਮੇ ਨੂੰ ਮਾਮੇ ਦੀ ਕੁੜੀ ਨੂੰ ਪਤਾ ਸੀਗਾ ਵੀ ਇਹ ਬਾਹਰ ਜਨਾਨੀਆਂ ਲਈ ਫਿਰਦਾ ਹੈਗਾ ਜੀ ਉਹਨਾਂ ਨੇ ਇੱਕ ਦਿਨ ਦੇਖ ਲਿਆ ਉਹਨੂੰ ਉਹ ਤਾਂ ਮਾਮੇ ਦੀ ਕੁੜੀ ਤੇ ਦੂਸ਼ਨ ਲਾਉਂਦਾ ਹੈਗਾ ਜੀ ਹੁਣ ਨਹੀਂ ਉਹ ਉਹ ਤਾਂ ਕਹਿੰਦਾ ਵੀ ਤੁਹਾਡੇ ਤੇ ਕਹਿੰਦਾ ਸੀ ਐਲੀਕੇਸ਼ਨ ਆਇਆ ਮਾਮੇ ਦੀ ਕੁੜੀ ਨੇ ਕਿਸੇ ਨਾਲ ਦੇਖਿਆ ਸੀ ਕਿਲੇ ਦੇ ਵਿੱਚ ਠੀਕ ਹੈ ਜੀ ਉਹ ਉਹਨਾਂ ਤੇ ਦੂਸ਼ਨ ਲਾਉਣ ਲੱਗ ਗਿਆ ਉਹ ਬਾਹਰ ਤੁਰਦਾ ਫਿਰਦਾ ਸੀਗਾ ਜੀ ਠੀਕ ਹੈ ਜੀ ਠੰਡੇ ਉਹ ਬੁੜੀ ਵੀ ਲਈ ਬੈਠਾ ਹੈਗਾ ਜੀ ਮੇਰੇ ਕੋਲੇ ਬਕਾਇਦਾ ਸਬੂਤ ਹੈਗਾ ਜੀ ਜੀ ਇੱਕ ਤੁਸੀਂ ਲਾਉਂ ਇਹਨਾਂ ਦੀ ਪੂਛ ਪੜਤਾਲ ਹੋਣੀ ਚਾਹੀਦੀ ਹੈ ਵੀ ਕਿੱਥੋਂ ਦੀ ਹੈਗੀ ਆ ਬੁੜੀ ਇਹ ਜੀ ਸਾਨੂੰ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ ਜੀ ਹਾਂਜੀ ਬਾਕੀ ਸਾਡਾ ਵੀ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਹੈ ਜਿਵੇਂ ਕੋਰਟ ਸਾਡਾ ਫੈਸਲਾ ਕਰੂਗੀ ਉਵੇਂ ਮਨਜ਼ੂਰ ਹੈ ਸਰ ਨਹੀਂ ਤੁਸੀਂ ਉਸ ਘਰੇ ਵਸਣਾ ਚਾਹੁੰਦੇ ਆ ਜਾਂ ਨਹੀਂ ਵਸਣਾ ਚਾਹੁੰਦੇ ਮੈਂ ਆਪਦਾ ਪੁੱਤ ਲੈ ਕੇ ਕਿੱਥੇ ਜਾਵਾਂ ਜੀ ਹੋਰ ਦੱਸੋ ਮੈਨੂੰ ਮੈਂ ਆਪਦੇ ਹੱਕ ਤੇ ਰਹੂੰਗੀ ਇਹਨਾਂ ਨੇ ਜੋ ਜੀ ਕਰਨਾ ਕਰੀ ਜਾ ਉਹ ਵੇਖੋ ਉਹ ਵਸਣਾ ਚਾਹੁੰਦਾ ਤੁਸੀਂ ਵਸਣਾ ਚਾਹੁੰਦੇ ਫਿਰ ਗੱਲਬਾਤ ਕੀ ਹੈ ਕਿੱਥੇ ਆੜੀ ਹੈ ਗੱਲ ਤੇ ਫਿਰ ਇਹ ਜਦੋਂ ਮੈਨੂੰ ਕਹਿੰਦੇ ਤੇਰਾ ਹੱਕ ਹੀ ਨਹੀਂ ਕਰ ਸਕਦੇ ਮੈਂ ਮੈਨੂੰ ਕੋਈ ਦੱਸਣਾ ਨਹੀਂ ਇਹਨਾਂ ਨੇ ਵਾਸਤੇ ਤੁਸੀਂ ਹੱਕ ਜਮਾਉਣਾ ਚਾਹੁੰਦੇ ਹੋ ਤੁਹਾਡਾ ਹਰੇਕ ਚੀਜ਼ ਤੇ ਹੱਕ ਆ ਇਹਨਾਂ ਪਹਿਲੀ ਤੇ ਤੁਹਾਡਾ ਹੱਕ ਆ ਘਰ ਤੇ ਤੁਹਾਡਾ ਹੱਕ ਆ ਬੰਦੇ ਦੇ ਤੁਹਾਡਾ ਹੱਕ ਆ ਪਰ ਬੰਦਾ ਕਹਿੰਦਾ ਤੇਰਾ ਹੱਕ ਹੀ ਹੈ ਨਹੀਂ ਕੋਈ ਨਾ ਮੈਨੂੰ ਤਨਖਾਹ ਦੱਸਦਾ ਵੀ ਨਾ ਕਿਤੇ ਜਾਣਾ ਵੀ ਮੈਂ ਕਿੱਥੇ ਜਾਣਾ ਹੈਗਾ ਮੈਂ ਅੱਧਾ ਘੰਟਾ ਲੱਗੂ ਮੈਨੂੰ ਘੰਟਾ ਲੱਗੂ ਆ ਵੀ ਤੇਰਾ ਹੱਕ ਹੀ ਹੈ ਨਹੀਂ ਕਹਿੰਦਾ ਪੁੱਛਣ ਦਾ ਤੂੰ ਹੱਕ ਗਵਾ ਲਿਆ ਕਹਿੰਦਾ ਪੁੱਛਣ ਦਾ ਤੇ ਫਿਰ ਹੋਰ ਹੱਕ ਕੀ ਦਾ ਹੈਗਾ ਇਹਦੇ ਤੇ ਉਹ ਤਾਂ ਕਹਿੰਦਾ ਜਿਹੜਾ ਮੇਰੀ ਤਨਖਾਹ ਆਉਂਦੀ ਹੈ ਉਹਦੇ ਵਿੱਚੋਂ ਮੈਂ ਇੱਕ ਲੋਨ ਤੇ ਪਲਾਟ ਵੀ ਲਿਆ ਹੋਇਆ ਮੈਂ ਪਲਾਟ ਦੀਆਂ ਕਿਸ਼ਤਾਂ ਭਰਦਾ ਮੇਰੇ ਬੱਚਿਆਂ ਦਾ ਘਰ ਬਣਾਉਣਾ ਮੈਂ ਦੇਣਾ ਕਿਨੂੰ ਆਉਣਾ ਉਹ ਤੁਹਾਡੀ ਖਾਤਰੀ ਲੈ ਕੇ ਰੱਖਿਆ ਸੀ ਦੱਸ ਤਾਂ ਸਕਦਾ ਹੈਗਾ ਸੋਨਾ ਸੱਪਾ ਸੀਗਾ ਤਾਂ ਉਹ ਚਾਕੇ ਭੈਣਾਂ ਨੂੰ ਫੜਾ ਦਿੱਤਾ ਜੇ ਮੇਰੇ ਜੇ ਜਗ੍ਹਾ ਦੇ ਕਾਗਜ਼ ਪੱਤਰ ਸੀ ਜੇ ਜਗ੍ਹਾ ਦੇ ਕਾਗਜ਼ ਪੱਤਰ ਸੀ ਉਹ ਵੀ ਕਹਿੰਦਾ ਮੇਰੇ ਕੋਲ ਬੈਂਕ ਦੇ ਵਿੱਚ ਪਏ ਮੈਨੂੰ ਕੋਈ ਦੱਸਦਾ ਹੀ ਨਹੀਂ ਸੀ ਫਿਰ ਮੈਂ ਆਸਰ ਤੇ ਰਵਾਂ ਦੱਸੋ ਵੀ ਮੈਨੂੰ ਵੀਰ ਜੀ ਜ਼ਮੀਨ ਆ ਖੇਤਾਂ ਮੈਂ ਭੈਣਾਂ ਦੇ ਨਾਲ ਵਾਣੀ ਜ਼ਮੀਨ ਤੇ ਫਿਰ ਮੈਂ ਸਟੇ ਲੈ ਆਤੀ ਨਹੀਂ ਇਹ ਹੋ ਸਕਦਾ ਵੀ ਬੰਦਾ ਆ ਆਪਣੀ ਜ਼ਮੀਨ ਆ ਆਪਣੀਆਂ ਭੈਣਾਂ ਦੇ ਨਾਲ ਵਾਦੂਗਾ ਖੁਦ ਕਿਹਾ ਸੀ ਕਹਿੰਦਾ ਮੈਂ ਤੇਰੇ ਵਾਸਤੇ ਕੁਝ ਨਹੀਂ ਛੱਡਣਾ ਤੈਨ ਟਕਾ ਨਾ ਮੈਂ ਆਹੀ ਰੋਲਣੀ ਆ ਤਾਂ ਇਸ ਕਰਕੇ ਮੈਨੂੰ ਫੈਸਲਾ ਲੈਣਾ ਪਿਆ ਮੈਨੂੰ ਪਹਿਲਾਂ ਵਾਰ ਜ਼ਮੀਨ ਤੇ ਮੈਂ ਸਟੇ ਲਿਆ ਤੀ ਮੇਰੇ ਸਾਨੇ ਰੋਟੀ ਵਾਸਤੇ ਤਾਂ ਕੁਛ ਨਾ ਖੁਸ਼ਾਈ ਤੇ ਮੈਂ ਬੱਚੇ ਨੂੰ ਲੈ ਕੇ ਕਿੱਥੇ ਜਾਵਾਂ ਮੈਨੂੰ ਜੋ ਕੋਰਟ ਮੇਰਾ ਫੈਸਲਾ ਦੇਊਗਾ ਮੈਂ ਉਸੇ ਫੈਸਲੇ ਤੇ ਰਹੂੰਗੀ ਨਹੀਂ ਜਿਵੇਂ ਕੋ ਬਾਈ ਦੱਸ ਰਿਹਾ ਵੀ ਮੈਂ ਜਾਣਾ ਚਾਹਣਾ ਹੈ ਲੈ ਜਾਣਾ ਚਾਹਣਾ ਤੁਹਾਨੂੰ ਵਸਾਉਣਾ ਚਾਹਣਾ ਤੁਸੀਂ ਉਹਦੀ ਵੀਡੀਓ ਵੇਖੀ ਹੋਣੀ ਆ ਉਹ ਕਹਿੰਦਾ ਨਾ ਵੀ ਆ ਜੇ ਮੈਂ ਰੱਖਣਾ ਚਾਹਣਾ ਫੇ ਤੁਸੀਂ ਜਾਂਦੇ ਕਿਉਂ ਉਹਨੀਆਂ ਗੰਦੀਆਂ ਸਸ ਸਲੀਲ ਕਿਉਂ ਹਰਕਤਾਂ ਕਰਦਾ ਹੈਗਾ ਉਹਨੇ ਸਬੂਤ ਵੇਖਿਆ ਉਹਦੇ ਕੋਲ ਸਬੂਤ ਹੈਗੇ ਆ ਜਾਂ ਤਾਂ ਸਾਡੇ ਸਬੂਤ ਜ਼ਾਹਰ ਕਰੇ ਵੀ ਹਾਂ ਇਹ ਮਾੜੀ ਹੈਗੀ ਆ ਤੇ ਨਹੀਂ ਮੇਰੇ ਕੋਲ ਸਬੂਤ ਹੈ ਸਾਨੂੰ ਇਸ ਬੁੜੀ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਵੀ ਕਿੱਥੋਂ ਦੀ ਰਹਿਣ ਵਾਲੀ ਆ ਜਿਹਨੇ ਸਾਡਾ ਘਰ ਪਟਿਆ ਤੇ ਜਿਹਨੇ ਮੈਨੂੰ ਇਸ ਮੋੜ ਤੇ ਲਿਆਂਦਾ ਹੈਗਾ ਤੁਸੀਂ ਵੀ ਅਲੀਕੇਸ਼ਨ ਉੱਤੇ ਲਾਏ ਆ ਮਾਤਾ ਫੜੋ ਇਹ ਤਾਂ ਮੁੰਡੇ ਇੱਕ ਮਿੰਟ ਉਹ ਫੜਾ ਦਿਓ ਇੱਕ ਮਿੰਟ ਚਲੋ ਚਲੋ ਤੁਸੀਂ ਵੀ ਅਲੀਕੇਸ਼ਨ ਲਾਏ ਆ ਉਹਨਾਂ ਤੇ ਤੇ ਉਹਨਾਂ ਨੇ ਵੀ ਤੁਹਾਡੇ ਤੇ ਲਾਤੀ ਤੁਹਾਨੂੰ ਵੀ ਪਿਛਲੀ ਗੱਲ ਨੂੰ ਭੁੱਲ ਜਾਣਾ ਚਾਹੀਦਾ ਤੇ ਉਹਨੂੰ ਵੀ ਭੁੱਲ ਜਾਣਾ ਚਾਹੀਦਾ ਜੇਕਰ ਘਰ ਵਸਾਉਣਾ ਤਾਂ ਆਪਾਂ ਜੇ ਤੁਸੀਂ ਵੀ ਉਹੀ ਗੱਲ ਰਿਪੀਟ ਕਰੀ ਜਾਓਗੇ ਉਹ ਵੀ ਕਰੀ ਜਾਓਗੇ ਫਿਰ ਲੱਗਦਾ ਵੀ ਤੁਹਾਨੂੰ ਤੁਹਾਡਾ ਘਰ ਵਸ ਜੂਗਾ ਬਸਨਦਾ ਬਸਨੀ ਮੈਂ ਨਾ ਗੱਲ ਨਹੀਂ ਜੀ ਮੈਨੂੰ ਜੋ ਕੋਰਟ ਮੇਰਾ ਫੈਸਲਾ ਕਰੂਗੀ ਬਸ ਮੈਂ ਇਹ ਚਾਹਣੀ ਆ ਵੀ ਮੈਨੂੰ ਇਸ ਬੁੜੀ ਦੀ ਪਤਾ ਹੋਣਾ ਚਾਹੀਦਾ ਵੀ ਇਹ ਕਿੱਥੋਂ ਦੀ ਰਹਿਣ ਵਾਲੀ ਆ ਇਸੇ ਕਰਕੇ ਅਸੀਂ ਇਸ ਮੋੜ ਤੇ ਆਈਆਂ ਮੈਂ ਬਸ ਹਾਂਜੀ ਨੀ ਹੋਰ ਤੁਹਾਡਾ ਇਹ ਤੋਂ ਪਹਿਲਾਂ ਪਿੰਡ ਵੀ ਪੰਚਾਇਤ ਹੋਈ ਸੀ ਤੁਹਾਡੇ ਹਾਂਜੀ ਪਿੰਡ ਵੀ ਬਹੁਤ ਪੰਚਾਇਤਾਂ ਹੋਈਆਂ ਪਰ ਪੰਚਾਇਤ ਦੀ ਇਹ ਇੱਕ ਨਹੀਂ ਮੰਨੀ ਖੜਾ ਹੋ ਕੇ ਆ ਜਾਂਦਾ ਸੀਗਾ ਪੰਚਾਇਤ ਉੱਤੇ ਪੰਚਾਇਤ ਦੀ ਗੱਲ ਹੀ ਨਹੀਂ ਸੁਣਦਾ ਸੀਗਾ ਜੀ ਕੁਝ ਵੀ ਕਰਾਂਗੇ ਤਾਂ ਅਸੀਂ ਕਸੂਰਵਾਰ ਹੋਵਾਂਗੇ ਹਾਂ ਜੇ ਹਾਲਾਂਕਿ ਕੁਝ ਵੀ ਆਪਦੇ ਆਪ ਇਹ ਕਰਦਾ ਅਸੀਂ ਇਸ ਦੇ ਵਿੱਚ ਕੋਈ ਸਾਡੇ 7 ਜਣਾਂ ਦਾ ਨਾਮ ਲੈਂਦਾ ਸੀ ਮੇਰੇ ਮਾਮਾ ਜੀ ਮੇਰੇ ਭਰਾ ਮੰਮੀ ਤੇ ਮੈਂ ਤੇ ਮੇਰਾ ਜੀਜਾ ਤੇ ਮੇਰੀ ਭੈਣ ਅਸੀਂ ਕੋਈ ਕਸੂਰਵਾਰ ਨਹੀਂ ਹੋਵਾਂਗੇ ਜੇ ਕੁਝ ਵੀ ਇਹ ਆਪਦੇ ਆਪ ਕਰਦਾ ਇਹ ਆਪ ਦਾ ਆਪ ਜ਼ਿੰਮੇਵਾਰ ਹੈ ਭਣ ਐ ਦੱਸੋ ਕਿ ਤੁਸੀਂ ਪਿੰਡ ਕਹਿੰਦੇ ਆ ਖੁੱਬਣ ਵੀ ਤੁਹਾਡਾ ਸੋਹਰਾ ਪਰਿਵਾਰ ਖੁੱਬਣ ਰਹਿੰਦਾ ਸਾਰੇ ਵੀ ਖੁੱਬਣ ਰਹਿਣਾ ਉਹ ਡਿਊਟੀ ਕਰਦਾ ਗੁੰਨੇ ਨਾ ਮੰਡੀ ਤੁਸੀਂ ਗੋਨੇ ਨੇ ਮੰਡੀ ਕਿਉਂ ਨਹੀਂ ਰਹਿੰਦੇ ਜਿੱਥੇ ਡਿਊਟੀ ਕਰਦਾ ਉੱਥੇ ਕਿਉਂ ਨਹੀਂ ਜਾਂਦੇ ਸੌਰੇ ਕਿਉਂ ਜਦ ਫੜੀ ਬੈਠਿਆ ਨਹੀਂ ਮੈਂ ਸੌਰੀ ਰਹਿਣਾ ਆਪਦੀ ਮੈਂ ਗੋੰਦਿਆ ਨੇ ਡੀਐਸਪੀ ਸਾਹਿਬ ਦੇ ਮੈਨੂੰ ਨਾਲ ਭੇਜਿਆ ਸੀਗਾ ਮੈਂ ਉਹਨਾਂ ਦੇ ਨਾਲ ਰਾਮ ਨਾਲ ਇੱਥੇ 3 ਮਹੀਨੇ ਰਹਿ ਕੇ ਗਈਆਂ ਠੀਕ ਹੈ ਜੀ ਇੱਥੇ ਮੈਨੂੰ ਕੁੱਟਮਾਰ ਮੇਰੀ ਕਰਨ ਲੱਗ ਗਿਆ ਮੈਨੂੰ ਗਾਲੀ ਗਲੋਚ ਕੱਢਣ ਲੱਗ ਗਿਆ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ ਇੱਥੋਂ ਤੱਕ ਕਿ ਮੇਰੇ ਭਰਾ ਦੀ ਗੁੜੀਆ ਤੱਕ ਵੀ ਗਾਲਾਂ ਕੱਢਣ ਲੱਗ ਗਿਆ ਸੀਗਾ ਜੀ ਕਿਹਨੇ ਵਜਾ ਤੋ ਬੰਦਾ ਕਿਉਂ ਗਾਲਾਂ ਕੱਢੂਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਰਿਆ ਵੀ ਉਹ ਕਹਿੰਦਾ ਸੀ ਵੀ ਮੈਂ ਤੇਰੇ ਮਾਂ ਪਿਓ ਨੂੰ ਇੱਥੇ ਵੜ ਨਹੀਂ ਦਿੰਦਾ ਮੈਂ ਕਹਿੰਦਾ ਲੱਤਾਂ ਵੜ ਤੂੰ ਵੇਖੋ ਮੈਂ ਗੱਲ ਇਹ ਨਾ ਉਹਦੀ ਕਰਾਂ ਨਾ ਤੁਹਾਡੀ ਕਰਾਂ ਜੇ ਤੁਸੀਂ ਉਹਦੀ ਮਾਂ ਨੂੰ ਕਹਤਾ ਵੀ ਜਾ ਅਸੀਂ ਨਹੀਂ ਰੱਖਣੀ ਲੜਾਉਂਦੀ ਆ ਕਰਦੀ ਆ ਜੇ ਜੇ ਤੋੜ ਜੇ ਦੇਖੋ ਦੇਖੋ ਤੁਸੀਂ ਵੀ ਇੱਕ ਨੋਹ ਆ ਮੈਂ ਪਹਿਲਾਂ ਕਰ ਗਿਆ ਆ ਆਪਾਂ ਸਾਰਿਆਂ ਨੇ ਬੰਨਣਾ ਜੇ ਤੁਸੀਂ ਉਹਦੀ ਮਾਂ ਨੂੰ ਚੰਗਾ ਸਮਝੋਗੇ ਉਹ ਤੁਹਾਡੀ ਮਾਂ ਨੂੰ ਚੰਗਾ ਸਮਝੂਗਾ ਜੇ ਤੁਸੀਂ ਉਹਦੀ ਮਾਂ ਨੂੰ ਨਹੀਂ ਚੰਗਾ ਸਮਝੋਗੇ ਸੇਵਾ ਲਈ ਕਰੋਗੇ ਉਹ ਤੁਹਾਡੀ ਮਾਂ ਨੂੰ ਨਹੀਂ ਸਮਝੂਗਾ ਇਹ ਤਾਂ ਹੱਥ ਨੂੰ ਹੱਥ ਹੈ ਨਾ ਆਪਾਂ ਨੂੰ ਇਹ ਤਾਂ ਚਲੋ ਵੀਰ ਜੀ ਠੀਕ ਆ ਮੈਂ ਸੱਸ ਨੂੰ ਭੇਜਾਂ ਨਹੀਂ ਸੀਗਾ ਮੈਂ ਤਾਂ ਉਹਨਾਂ ਨੂੰ ਕਿਹ ਅਸਗਵਾਂ ਦੀ ਰਹੂੰਗੀ ਤਾਂ ਕੋਲੇ ਕੋਈ ਮਾੜਾ ਮੋਟਾ ਉਹਨੂੰ ਸ਼ਰਮ ਰਹੂਗੀ ਪਰ ਨਹੀਂ ਉਹ ਤਾਂ ਰਹੀ ਨਹੀਂ ਉਹ ਤਾਂ ਦਵਾ ਦੇ ਰੱਖਦੇ ਮੈਂ ਰੱਖਿਆ ਸੀ ਉਹ ਰਹੀ ਨਹੀਂ ਵੀਰ ਜੀ ਮੈਂ ਰੱਖਿਆ ਸੀ ਮੈਂ ਤਾਂ ਸੱਦਿਆ ਸੀ ਉਹਨਾਂ ਨੂੰ ਮਾਹ ਚੱਲ ਰਹੋਗੇ ਇੱਥੇ ਉਹ ਤਾਂ ਗਾਲ੍ਹਾਂ ਤਾਂ ਮੈਨੂੰ ਉਤੋਂ ਦੀ ਪੈਣ ਲੱਗ ਗਈ ਮੈਨੂੰ ਗਾਲ੍ਹਾਂ ਦੁੱਪੜ ਕੱਢਣ ਲੱਗ ਗਈ ਜਦੋਂ ਤੁਹਾਡੀ ਸੱਸ ਗਈ ਹੈ ਗੋਨਿਆਂ ਦੇ ਤੋਂ ਚਲੀ ਗਈ ਵਾਪਸ ਥੋੜੀ ਨਾਨਦ ਲੈ ਗਈ ਆ ਕੇ ਤੁਹਾਡੀ ਮਾਤਾ ਦਾ ਫੋਨ ਆਉਂਦਾ ਹੈ ਵੀ ਮੈਂ ਤੁਹਾਨੂੰ ਮਿਲਣ ਆਉਣੀ ਆ ਉਹ ਕਹਿੰਦਾ ਵੀ ਇੱਥੇ ਨਹੀਂ ਆਉਣੀ ਚਾਹੀਦੀ ਤੇਰੀ ਮਾਤਾ ਤੇ ਤੂੰ ਜੇ ਜਾਣਾ ਤਾਂ ਜਰੂਰ ਜਾ ਕੇ ਮਿਲਿਆ ਮੈਂ ਰੁੱਕਦਾ ਨਹੀਂ ਮਿਲਣ ਤੋਂ ਤੂੰ ਬਠਿੰਡੇ ਜਾ ਕੇ ਮਿਲਿਆ ਭਵੇਂ ਪਰ ਇੱਥੇ ਨਹੀਂ ਆਉਣੀ ਚਾਹੀਦੀ ਤੇਰੀ ਮਾਤਾ ਇਹ ਗੱਲ ਇਹ ਗੱਲਾਂ ਵੀ ਤੁਹਾਡੇ ਕੋਲ ਹੁੰਦ ਕਰੀਆਂ ਨਹੀਂ ਜਿੱਥੇ ਇਹੋ ਜੀ ਕੋਈ ਗੱਲ ਨਹੀਂ ਹੋਈ ਸੀ ਇੱਕ ਦਿਨ ਕਿਹਾ ਸੀ ਪਾਪਾ ਆ ਵੀ ਮੇਰੇ ਦੀ ਦਵਾਈ ਚੱਲਦੀ ਐ ਇਮਜ ਹਸਪੀਟਲ ਤੋਂ ਮੈਂ ਕਿਹਾ ਸੀ ਇੱਥੇ ਪਾਪਾ ਨੇ ਮਿਲਣਾਣਾ ਹੈਗਾ ਉਹ 3 ਸਾਲ ਹੋ ਗਏ ਉਹਨਾਂ ਦੀ ਦਵਾਈ ਚੱਲਦੀ ਐ ਇੱਥੋਂ ਉਹ ਕਹਿੰਦਾ ਵੀ ਨਹੀਂ ਇੱਥੇ ਨਹੀਂ ਮੈਂ ਚਲ ਤਾਂ ਵੀ ਚੁੱਪ ਕਰ ਗਈ ਮੰਮੇ ਮੰਮੀ ਤੁਸੀਂ ਨਾ ਆਓ ਮੈਂ ਚੱਲ ਕੋਈ ਗੱਲ ਨਹੀਂ ਮੈਂ ਉੱਥੇ ਵੀ ਮਿਲਣ ਨਹੀਂ ਗਈ ਉਹਨਾਂ ਨੂੰ ਮੈਨੂੰ ਜਦੋਂ ਬੁਖਾਰ ਚੜਦਾ ਸੀ ਮੇਰੇ ਤੋਂ ਜਾਇਆ ਵੀ ਨਹੀਂ ਜਾਂਦਾ ਸੀ ਮੈਂ ਮਸਤਲ ਇੱਥੇ ਆ ਕੇ ਆ ਜਾਣਗੇ ਤਾਂ ਠੀਕ ਐ ਇਹਨਾਂ ਨੇ ਮਨਾ ਕਰਤਾ ਮੈਂ ਇਹਨਾਂ ਨੂੰ ਚਲ ਚੁੱਪ ਕਰਕੇ ਮੈਂ ਪੈ ਗਈ ਮੈਨੂੰ ਬੁਖਾਰ ਚੜ ਗਿਆ ਆ ਕੇ ਇਹ ਕਹਿੰਦੇ ਮੈਨੂੰ ਰੋਟੀ ਪਾ ਦੇ ਮ ਗੀ ਸੁਣ ਲਾ ਕੇ ਮੈਂ ਕਿਹਾ ਮੁੰਡਾ ਸੁੱਤਾ ਪਿਆ ਚੁੱਪ ਕਰ ਦਿਓ ਕਿ ਨਾ ਬੰਦ ਕਰ ਲਓ ਫੋਨ ਨੂੰ ਇਹ ਡਿਊਟੀ ਤੋਂ ਘਰੇ ਆਏ ਸੀ 12 ਸਵਾ 12 ਦਾ ਟਾਈਮ ਸੀਗਾ ਉਦੋਂ ਉਦੋਂ ਆ ਕੇ ਤੇ ਮੈਂ ਕਿਹਾ ਰੋਟੀ ਪਾ ਦੇ ਮੈਂ ਕਿਹਾ ਰੁਕ ਜੇ ਦੋ ਮਿੰਟ ਚਾਹ ਮੈਂ ਬਣਾ ਕੇ ਇਹਨਾਂ ਨੂੰ ਫੜਾਤੀ ਸੀ ਕਹਿੰਦੇ ਰੋਟੀ ਪਾ ਦੇ ਮੈਂ ਕਿਹਾ ਬੇਟਾ ਸੁੱਤਾ ਦੁੱਧ ਪੀਦਾ ਇਹਨੂੰ ਮੈਂ ਕਿਹਾ ਤੇ ਫੇਰ ਮੈਂ ਤੁਹਾਨੂੰ ਰੋਟੀ ਫੜਾ ਦੂੰਗੀ ਮੈਂ ਕਿਹਾ ਮੈਨੂੰ ਨਾ ਬੁਖਾਰ ਵਾਲਾ ਚੜੀ ਅੰਦਰ ਦਵਾਈ ਦਵਾਈ ਦਾ ਸੁਖਾਲਾ ਗੋਲੀਆਂ ਗੋਲੀਆਂ ਤੇਹੀ ਚਲਾਉਂਦਾ ਸੀਗਾ ਵੀ ਹੋਰ ਡਾਕਟਰ ਪ੍ਰਾਈਵੇਟ ਕਿਤੋਂ ਦਵਾਈ ਨਹੀਂ ਦਵਾਈ ਮੈਨੂੰ ਇਹਨਾਂ ਨੇ ਹਾਂਜੀ ਤੁਹਾਡੀ ਜ਼ਿੰਦਗੀ ਖਰਾਬ ਨਹੀਂ ਹੋ ਜੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਬੱਚੇ ਦੀ ਜ਼ਿੰਦਗੀ ਖਰਾਬ ਹੋਊਗੀ ਜੇਕਰ ਕੱਲ ਨੂੰ ਤੁਸੀਂ ਪੀ ਕੇ ਘਰ ਬੈਠੇ ਹੋ ਉਹ ਇੱਧਰ ਬੈਠਾ ਤੁਸੀਂ ਪੀ ਕੇ ਘਰ ਰੁਲੀ ਜਾਂਦੇ ਹੋ ਉਹ ਆਪਦੇ ਇੱਧਰ ਰੁਲੀ ਜਾਂਦਾ ਜ਼ਿੰਦਗੀ ਤੇ ਬੱਚੇ ਦੀ ਵੀ ਖਰਾਬ ਹੋ ਰਹੀ ਹੈ ਨਾ ਬੱਚੇ ਦੀ ਲਾਈਫ ਤਾਂ ਖਰਾਬ ਹੋ ਗਈ ਨਾ ਉਹਨਾਂ ਦੀ ਜ਼ਿੰਦਗੀ ਕੁਝ ਨਹੀਂ ਉਹ ਕਹਿੰਦਾ ਮੇਰਾ ਤਾਂ ਪੈਸੇ ਦੇ ਕੇ ਟਾਈਮ ਪਾਸ ਹੁੰਦਾ ਮੇਰੀ ਜ਼ਿੰਦਗੀ ਖਰਾਬ ਨਹੀਂ ਹੁੰਦੀ ਕਹਿੰਦਾ ਮੇਰਾ ਤਾਂ ਟਾਈਮ ਵਧੀਆ ਪਾਸ ਹੁੰਦਾ ਕਹਿੰਦਾ ਮੈਨੂੰ ਇਹ ਗੱਲਾਂ ਕਹਿੰਦਾ ਹੁੰਦਾ ਹਾਂਜੀ ਕਦੇ ਮਨ ਦੇ ਵਿੱਚ ਖਿਆਲ ਨਹੀਂ ਆਇਆ ਆਪਾਂ ਨੂੰ ਵੀ ਥੋੜੇ ਢਲ ਜਾਣਾ ਚਾਹੀਦਾ ਆਪਾਂ ਨੂੰ ਵੀ ਥੋੜੇ ਨੀਵੇਂ ਹੋ ਜਾਣਾ ਚਾਹੀਦਾ ਨੀਵੇਂ ਹੋ ਕੇ ਸਭ ਕੁਝ ਭੁੱਲ ਭਲਾ ਕੇ ਇਹਦੇ ਨਾਲ ਇੱਕ ਨਵੀਂ ਸ਼ੁਰੂਆਤ ਕਰਨਾ ਚਾਹੁੰਦੀ ਸੀ ਮਖਾ ਚਲੋ ਇੱਥੇ ਆ ਗਏ ਹੈਗੇ ਆ ਵੀ ਆਪਾਂ ਵੀ ਆਪਾਂ ਨੂੰ ਕੁਝ ਨਹੀਂ ਕੋਈ ਕਹਿੰਦਾ ਚਲੋ ਭੁੱਲ ਜਾਗੇ ਸਾਰਾ ਕੁਝ ਜਿਹੜਾ ਪਰ ਨਹੀਂ ਇਹ ਪਹਿਲਾਂ ਵਾਲੀਆਂ ਗੱਲਾਂ ਜਾਗਰ ਕਰਨ ਲੱਗ ਗਿਆ ਤੁਸੀਂ ਐ ਕੀਤਾ ਤੁਸੀਂ ਐ ਕੀਤਾ ਮੈਂ ਤਾਂ ਵੀ ਚੁੱਪ ਕਰ ਗਈ ਮੈਂ ਇਹਨਾਂ ਤੇ ਵੀ ਮਿੱਟੀ ਪਾਤੀ ਚਲੋ ਜਿਹੜਾ ਕੁਝ ਇਹਨਾਂ ਨੇ ਕਰ ਲਿਆ ਕਰਾ ਲਿਆ ਹਾਂਜੀ ਜਦੋਂ ਤੁਹਾਡਾ ਰਿਸ਼ਤਾ ਹੁੰਦਾ ਹੈ ਪਹਿਲਾਂ ਤੁਹਾਡੀ ਵੱਡੀ ਭੈਣ ਵਈ ਸੀ ਉਹਨੂੰ ਪਤਾ ਨਹੀਂ ਸੀ ਵੀ ਸਾਡਾ ਸਹੁਰਾ ਪਰਿਵਾਰ ਇਹੋ ਜਿਹਾ ਉਹ ਰਿਸ਼ਤਾ ਨਾਂ ਲੈ ਕੇ ਆਉਂਦੀ ਜੇਕਰ ਇਹ ਭੈੜੇ ਸੀ ਤਾਂ ਉਜ ਕੋਈ ਗੱਲ ਨਹੀਂ ਸੀ ਪਰਿਵਾਰ ਭੈੜਾ ਨਹੀਂ ਸੀ ਕੋਈ ਵੀ ਨਹੀਂ ਪਰਵਾਹਾ ਸੀ ਇਹੇ ਬਸ ਪਤਾ ਹੀ ਬਾਅਦ ਚ ਲੱਗੇ ਸਾਨੂੰ ਭੈਣ ਨੂੰ ਕੋਈ ਕਰਦਾ ਭੇਤ ਨਹੀਂ ਸੀਗਾ ਜੀ ਨਹੀਂ ਨਾ ਹੀ ਉਹਨੂੰ ਕੋਈ ਕੁਝ ਦੱਸਦਾ ਸੀਗਾ ਜੀ ਹਾਂਜੀ ਜਦੋਂ ਤੁਹਾਡੀ ਲੜਾਈ ਦੇ ਵਿੱਚ ਜਿਹੜਾ ਇੱਕ ਅਵਤਾਸ ਸਿੰਘ ਹੈਪੀ ਆ ਜੀ ਇਹ ਸਾਡਾ ਕੰਮ ਕਿਤੇ ਨਹੀਂ ਪੰਚਾਇਤਾਂ ਹੁੰਦੀਆਂ ਸੀ ਥਾਣੇ ਹੁੰਦੇ ਸੀ ਹਾਲਾਂਕਿ ਬਾਹਵਾਲੇ ਸਾਡੀਆਂ ਇੰਨੀਆਂ ਦਰਖਾਸਤਾਂ ਐਨੇ ਫੋਨ ਕੀਤੇ ਸੀ ਇਹਨਾਂ ਨੂੰ ਵੀ ਤੁਸੀਂ ਪਹੁੰਚੋ ਤੇ ਹੈਪੀ ਨੇ ਕਿਸੇ ਨੂੰ ਗੱਲ ਤੇ ਹੀ ਨਹੀਂ ਆਉਣ ਦਿੱਤਾ ਜੀ ਇਹ ਸਾਡਾ ਬੰਦਾ ਇਹ ਕਿਸੇ ਗੱਲ ਤੇ ਨਹੀਂ ਆਉਣ ਦਿੱਤਾ ਇਹ ਹੈਪੀ ਉਤਾਰ ਸਿੰਘ ਹੈਪੀ ਆਈ ਸਸਪੈਂਡ ਹੋਇਆ ਬਿਆਏਗਾ ਜੀ ਬਠਿੰਡੇ ਰਹਿੰਦਾ ਜੀ ਇਹ ਅੱਛਾ ਨਹੀਂ ਵੇਖੋ ਕੋਈ ਸਾਂਝਾ ਬੰਦਾ ਪੰਚਾਇਤੀ ਬੰਦਾ ਹੈ ਕੋਈ ਵੀ ਕਿਸੇ ਨੂੰ ਉਲ ਜਾ ਕੇ ਲੈ ਜਾ ਸਕਦਾ ਵੀ ਚਲੋ ਭਾਈ ਤੁਸੀਂ ਫੈਸਲਾ ਕਰ ਲਓ ਪੁੱਠੀ ਮੱਤ ਤਾਂ ਕੋਈ ਵੀ ਨਹੀਂ ਦਿੰਦਾ ਹੈਪੀ ਕਿਹੜਾ ਪੁੱਠੀ ਮੱਤ ਦਿੰਦਾ ਹੋਗਾ ਹੈਪੀ ਦਾ ਇਹ ਕਹਿੰਦਾ ਹੋਗਾ ਵੀ ਤੁਸੀਂ ਆਪਦਾ ਘਰ ਬਸਾ ਲਓ ਭੈਣੇ ਉਹਨੇ ਤਾਂ ਸਾਨੂੰ ਇੱਕ ਵਾਰੀ ਕਿਹਾ ਹੀ ਨਹੀਂ ਪੈਣੇ ਤੁਸੀਂ ਘਰ ਬਸਾ ਲਓ ਉਹ ਤਾਂ ਸਾਨੂੰ ਝੂਠੀਆਂ ਤੌਮ ਤਾਂ ਲਾਉਂਦਾ ਸੀਗਾ ਉਹ ਕੋਈ ਗੱਲ ਤੇ ਨਹੀਂ ਆਉਂਦਾ ਕੋਈ ਥਾਣੇ ਕਿਤੇ ਵਜੇ ਤਾਂ ਬਾਹਰ ਤੇ ਮੋੜ ਲੈ ਕੇ ਆਉਂਦਾ ਸੀਗਾ ਕਿਤੇ ਗੱਲ ਤੇ ਨਾ ਬਾਹਵਾਲੀ ਫੋਨ ਕੀਤਾ ਸੀ ਪਹੁੰਚੇ ਨਹੀਂ ਇੱਕ ਵਾਰੀ ਨਹੀਂ ਪਹੁੰਚੇ ਸੀ ਇੰਨੀ ਫੋਨ ਕਰਵਾਏ ਸੀ ਵੀ ਤੁਸੀਂ ਬਲਾਓ ਬਲਾਓ ਇਹਨਾਂ ਨੂੰ ਚਲੋ ਕੋਈ ਗੱਲਬਾਤ ਸੁਣ ਲੈਣਗੇ ਪਰ ਨਹੀਂ ਪਹੁੰਚੇ ਨਹੀਂ ਇਹ ਬਾਹਵਾਲੇ ਜੀ ਜਦੋਂ ਮੀਆਂ ਬੀਬੀ ਲੜ ਪੈਂਦੇ ਘਰ ਦੇ ਵਿੱਚ ਤੁਸੀਂ ਦੋਨੇ ਲੜਪੋ ਤੁਸੀਂ ਤਾਂ ਘੰਟੇ ਮਗਰੋਂ 2 ਘੰਟੇ ਮਗਰੋਂ ਦੂਜੇ ਦਿਨ ਇੱਕੋ ਜੇ ਹੋ ਜਾਊਗੀ ਜਿਹੜੀ ਗੱਲ ਤੁਹਾਡੇ ਪੇਕਿਆਂ ਦੀ ਕਹੀ ਤੁਹਾਡੇ ਘਰ ਵਾਲਿਆਂ ਨੂੰ ਉਹ ਸਾਰੀ ਉਮਰ ਰੜਕੂਗੀ ਨਾ ਜਦੋਂ ਤੁਹਾਡੀ ਲੜਾਈ ਹੋਈ ਤੁਹਾਡਾ ਪੇਕਾ ਪਰਿਵਾਰ ਤੁਹਾਡੇ ਸਹੁਰੇ ਘਰ ਉਥੋਂ ਲੜਾਈ ਹੁੰਦੀ ਆ ਜਫੋ ਜਫੀ ਹੁੰਦੇ ਆ ਤੁਹਾਡੀ ਸੱਸ ਦਾ ਉੱਥੇ ਗੁੱਟ ਟੁੱਟ ਜਾਂਦਾ ਹਾਂਜੀ ਗੁੱਟ ਟੁੱਟ ਜਾਂਦਾ ਤੁਸੀਂ ਠਾਣ ਠਾਣੀ ਹੋਏ ਕਿ ਉਹ ਰਿਸ਼ਤਾ ਜਿਹੜਾ ਇੱਕ ਦੂਜੇ ਨੂੰ ਆਪਣਾ ਐਡਾ ਪਵਿੱਤਰ ਰਿਸ਼ਤਾ ਹੁੰਦਾ ਸਾਲੇ ਤੇ ਜੀਜੇ ਵਾਲਾ ਜਦੋਂ ਇੱਕ ਦੂਜੇ ਨੂੰ ਗੱਲਾਂ ਕਹੀਆਂ ਉਹ ਸਾਰੀ ਉਮਰ ਰੜਕਣ ਗਿਆ ਤੁਸੀਂ ਤਾਂ ਮੀਆਂ ਬੀਬੀ ਕੋ ਹੋ ਜਾਓਗੇ ਤੁਸੀਂ ਤਾਂ ਉਹਨਾਂ ਦੇ ਰਿਸ਼ਤੇ ਵਿੱਚ ਫਰਕ ਪਵਾਤਾ ਨਾ ਦੋਨੋਂ ਜੀਆਂ ਨੇ ਹਾਂਜੀ ਮੈਂ ਨਹੀਂ ਫਰਕ ਪਵਾਇਆ ਫਰਕ ਇਹਨਾਂ ਨੇ ਪਵਾਇਆ ਦੱਸਦੇ ਨਹੀਂ ਸੀਗੇ ਉੱਥੇ ਸਮਾਂ ਦੀ ਰੋਕਦੇ ਸੀਗੇ ਸਾਰੇ ਦਿਨ ਘਰੋਂ ਬਾਹਰ ਨਿਕਲਦੇ ਰਹਿੰਦੇ ਸੀ ਰਾਤ ਨੂੰ 9 ਵਜੇ ਵੱਢਦੇ ਸੀ ਕਈ ਵਾਰ ਘਰੇ ਵੀਰ ਜੀ ਇਹੇ ਚਲੋ ਡਿਊਟੀ ਵਾਲਾ ਬੰਦਾ ਲੇਟ ਹੋ ਜਾਂਦਾ ਅਸੀਂ ਇਹ ਨਹੀਂ ਕਹਿੰਦੇ ਸਾਰਾ ਦਿਨ ਬਾਹਰ ਦੇ ਪੁੱਛਦੇ ਸੀ ਕਦੇ ਇਹਦੀ ਕਿਟ ਦੇ ਵਿੱਚ ਬੁੜੀਆਂ ਦੀਆਂ ਐਨਕਾਂ ਨਿਕਲਦੀਆਂ ਕਦੇ ਬੋਤਲਾਂ ਕਦੇ ਪੱਗਾਂ ਦੇ ਗਿਫਟ ਨਿਕਲਦੇ ਦੱਸੋ ਕਿੱਥੋਂ ਆਉਂਦੇ ਸੀਗੇ ਮੈਨੂੰ ਦੱਸਦਾ ਨਹੀਂ ਸੀਗਾ ਕੁਝ ਵੀ ਇਹ ਕੁਝ ਇਹ ਵੀ ਉਹਦੇ ਤੇ ਅਲੀਕੇਸ਼ਨ ਆਈ ਸੀ ਵੀ ਤੁਹਾਡੇ ਨਾਲ ਬੁੜੀਆਂ ਰਹਿੰਦੀਆਂ ਉੱਥੇ ਸਟਾਫ ਦੇ ਵਿੱਚ ਤੁਸੀਂ ਉਹਨਾਂ ਬਾਰੇ ਵੀ ਕੋਈ ਚੰਗਾ ਬੰਦਾ ਬੋਲਦੇ ਨਹੀਂ ਨਹੀਂ ਜੀ ਉਹਨਾਂ ਬਾਰੇ ਕੁਝ ਨਹੀਂ ਕਿਹਾ ਇਹੋ ਜਿਹਾ ਕੋਈ ਸਟਾਫ ਨਹੀਂ ਹੁੰਦਾਗਾ ਜੀ ਨੂੰ ਆਪਦੇ ਘਰ ਦੀ ਇੱਜ਼ਤ ਨਾ ਹੋਵੇ ਕੋਈ ਵੀ ਸਟਾਫ ਇਹਦਾ ਇਹੋ ਜਿਹਾ ਹੈ ਨਹੀਂਗਾ ਜੀ ਸਟਾਫ ਨੂੰ ਵੀ ਚੰਗਾ ਬੋ ਕਹਿੰਦਾ ਮੇਰੇ ਸਟਾਫ ਨੂੰ ਵੀ ਚੰਗਾ ਮਾੜਾ ਕਿਹਾ ਨਹੀਂ ਜੀ ਮੈਂ ਉਹਨਾਂ ਦੇ ਵਿੱਚ ਰਹਿ ਕੇ ਆਈਆਂ ਕੋਈ ਵੀ ਸਟਾਫ ਦਾ ਇਹੋ ਜਿਹਾ ਬੰਦਾ ਨਹੀਂ ਸਕਉਂਦੀ ਸਟਾਫ ਨੇ ਤਾਂ ਇਹਨਾਂ ਨੂੰ ਸਮਝਾਇਆ ਸੀਗਾ ਵੀ ਤੂੰ ਨਹੀਂ ਚੱਲ ਵਰਤਨਾ ਚੱਲ ਇਹਨੂੰ ਮਿਲਣ ਦੀ ਇਹਦੇ ਮਾਪਿਆਂ ਦੇ ਨਾਲ ਕਹਿੰਦਾ ਨਹੀਂ ਉਹਨਾਂ ਨੇ ਤਾਂ ਸੌਂਦੀ ਉਹ ਕਹਿੰਨ ਲ ਇਹਨੂੰ ਪ੍ਰਾਈਵੇਟ ਕੰਮ ਤੇ ਲਵਾ ਦਨੇ ਆ ਕਹਿੰਦਾ ਨਹੀਂ ਮੈਂ ਤਾਂ ਇਹਨੂੰ ਘਰ ਜੋਗੀ ਰੱਖਨੇ ਹਾਂ ਹੁਣ ਮੈਂ ਇੰਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਮੈਂ ਮੈਂ ਘਰੇ ਕਿਵੇਂ ਰਹਿ ਸਕਦੀ ਹਾਂ ਸਾਰੀ ਉਮਰ ਤਾਂ ਮੇਰੀ ਪੜ੍ਹਾਈ ਦੇ ਵਿੱਚ ਨਿਕਲ ਗਈ ਨਾ ਮੇਰਾ ਫੋਨ ਚਾਰਜ ਕਰਕੇ ਦਿੰਦਾ ਨਾ ਕਹਿੰਦਾ ਤੈਨੂੰ ਮੈਂ ਗੱਲ ਕਰਨ ਦੇਵਾਂ ਕਿਸੇ ਦੇ ਨਾਲ ਕਹਿੰਦਾ ਨਾ ਕਹਿੰਦਾ ਮੈਂ ਬਾਹਰ ਜਾਣ ਦੇਵਾਂ ਨਾ ਤੈਨੂੰ ਮੈਂ ਪੜਨ ਦੇਵਾਂ ਕਹਿੰਦਾ ਹੁਣ ਦੱਸੋ ਫਿਰ ਮੈਂ ਕਿੱਧਰ ਜਾਵਾਂ ਵੇਖੋ ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਤੁਹਾਡੀ ਸਾਲੀ ਦੇ ਤੁਹਾਡਾ ਜੀਜਾ ਉਹਦਾ ਭਰਾ ਤੇ ਇੱਕ ਇਹ ਤੁਸੀਂ ਸਖੀਆਂ ਪੈਣਾ ਸਕੇ ਭਰਾ ਦੋਨੇ ਰਹਿ ਗਈ ਪਰਿਵਾਰ ਇੱਜ਼ਤ ਚ ਪੰਜ ਮਾਤ ਬ ਇਹ ਗੱਲ ਕਰੀ ਗਏ ਤੁਹਾਡਾ ਆਪ ਦੇ ਛੋਟਾ ਜਿਹਾ ਪਰਿਵਾਰ ਹੈ ਤੁਹਾਡੀ ਸખી ਭੈਣ ਉਹਦਾ ਸਖਾ ਭਰਾ ਤੁਹਾਨੂੰ ਭਾਉਂਦੇ ਉਹ ਆਦੇ ਭਰਾ ਨੂੰ ਭਾਉਂਦਾ ਤੁਹਾਡੇ ਜੀਜੇ ਨੇ ਤੁਹਾਡੀ ਭੈਣ ਨੇ ਬਾਕੇ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜਾ ਇਹ ਰਿਸ਼ਤਾ ਇਹ ਟੁੱਟ ਜੂਗਾ ਮੇਰੀ ਭੈਣ ਦਾ ਤੇ ਮੇਰੇ ਜਿਹੋਰ ਦਾ ਰਿਸ਼ਤਾ ਤੇ ਅਸੀਂ ਇਹਨਾਂ ਨੂੰ ਜੋੜ ਜੇ ਚਾਰ ਗੱਲਾਂ ਤੁਹਾਨੂੰ ਕਹਿੰਦੀ ਤੁਹਾਡੀ ਭੈਣ ਚਾਰ ਗੱਲਾਂ ਉਹ ਆਦੇ ਭਰਾ ਨੂੰ ਕਹਿੰਦਾ ਵੀ ਪਿਛਲੀਆਂ ਗੱਲਾਂ ਨੂੰ ਭੁੱਲ ਜੋ ਤੁਸੀਂ ਹੁਣ ਅਗਲਾ ਘਰ ਵਸਾਓ ਕੋਈ ਗੱਲਬਾਤ ਹੋਈ ਉਹਨਾਂ ਨੇ ਬਹੁਤ ਸਮਝਾਇਆ ਸੀ ਪਰ ਉਹਨਾਂ ਦੇ ਗੱਲ ਸੁਣਦੇ ਨਹੀਂ ਸੀ ਤਾਂ ਠੂੰਦੇ ਨੇ ਆਦੀ ਭੈਣਾਂ ਨੂੰ ਫੋਨ ਕਰ ਲੈਂਦਾ ਸੀਗਾ ਉਹ ਭੈਣ ਭਰਾ ਜੀ ਤਾਂ ਗੱਲ ਸੁਣ ਨਹੀਂ ਦਿੰਦੇ ਸੀ ਉਹ ਤਾਂ ਐਂ ਕਹਿੰਦੇ ਸੀ ਵੀ ਤੁਸੀਂ ਤੰਨੇ ਰਲੇ ਹੋ ਜਾਓ। ਇਹ ਕੋਈ ਭੈਣ ਕਹਿੰਦੀ ਆ ਕਿ ਮੇਰੇ ਭਰਾ ਦਾ ਰਿਸ਼ਤਾ ਖਰਾਬ ਹੋ ਜਾਏ। ਮੇਰੇ ਭਰਾ ਦਾ ਘਰ ਪਟਿਆ ਜਾਵੇ। ਮੇਰੇ ਭਰਾ ਦਾ ਘਰ ਉੱਜੜ ਜਾਏ। ਕੋਈ ਭੈਣ ਹੈ ਤੁਸੀਂ ਵੀ ਇੱਕ ਭੈਣ ਹੋ ਕਿਸੇ ਦੀ। ਤੁਸੀਂ ਸੋਚੋਗੇ ਵੀ ਆਦੇ ਭਰਾ ਦਾ ਘਰ ਖਰਾਬ ਹੋ ਜਾਏ। ਤੇ ਭੈਣਾ ਫਿਰ ਐਂ ਕਿਉਂ ਕਹਿੰਦੀ ਉਹ ਤੇਰਾ ਹੱਕ ਹੈ ਨਹੀਂ ਤਨਖਾਹ ਪੁੱਛਣ ਦਾ। ਭੈਣਾ ਨੇ ਕਿਉਂ ਕਿਹਾ ਵੀ ਤੇਰਾ ਹੱਕ ਹੀ ਹੈ ਨਹੀਂ ਕੁਝ ਪੁੱਛਣ ਦਾ। ਕਿ ਅਸੀਂ ਵੀ ਪੈਣਾ ਹੈਗੇ ਪਰ ਅਸੀਂ ਤਾਂ ਕੁਸਾਏ ਜਾਂਦਾ ਏਦਾਂ ਦਾ ਕਿ ਆਣੀਗਾ ਵੀ ਸਾਡਾ ਹੱਕ ਹੈਗਾ ਕਿ ਸਾਡਾ ਹੱਕ ਨਹੀਂ ਜਦੋਂ ਵਿਆਹ ਬਰਾ ਤੇ ਘਰਾਂ ਬਰਾ ਵਾਲੇ ਹੋਗੇ ਸਾਡਾ ਹੱਕ ਕੀ ਰਹੇਗਾ ਸਾਡਾ ਹੱਕ ਤਾਂ ਗਾਂ ਸੀਗਾ ਜਿਹੜਾ ਤੁਹਾਨੂੰ ਕੋਈ ਪੁੱਛ ਨਹੀਂ ਦਿੰਦਾਗਾ ਨਹੀਂ ਆਪਾਂ ਸੁਭੇਕ ਹੀ ਵੀ ਆਪਣੇ ਪਿੰਡਾਂ ਦੇ ਵਿੱਚ ਗੱਲ ਆ ਚੌੜਚ ਵੀ ਕਈ ਵਾਰ ਗੱਲ ਕਹਿ ਦਿੰਦੇ ਆਪਾਂ ਤੂੰ ਥਰਖਾ ਤੋਂ ਪੁੱਛ ਕੇ ਲੈਣਾ ਕੀ ਐ ਨਹੀਂ ਤੂੰ ਤਾਂ ਸਮਾਨ ਤੇ ਉਹਨੂੰ ਮਿਲੀ ਜਾਂਦਾ ਤੂੰ ਖਾਈ ਜਾ ਵੈਸੇ ਸੁਭਾਏ ਕੀ ਚੌੜਚ ਕਹਿਤਾ ਹੋਣਾ ਜਾਂ ਗੱਲ ਤੁਹਾਨੂੰ ਤੁਸੀਂ ਦਿਲ ਤੇ ਲਾ ਕੇ ਹੋ ਜਦੋਂ ਆਪਾਂ ਰਿਸ਼ਤਾ ਕਰਦੇ ਆ ਪਿਆਰ ਰਿਸ਼ਤਾ ਵੇਖਣ ਜਾਂਦਾ ਕੀ ਗੱਲ ਉਹ ਦੋ ਪੁੱਛਦਾ ਨਹੀਂ ਵੀ ਭਾਈ ਤੁਹਾਡੀ ਕਿੰਨੀ ਤਨਖਾਹ ਭਾਈ ਬੁੰਡੇ ਦੀ ਕਿੰਨੀ ਤਨਖਾਹ ਤੇ ਫਿਰ ਜੇ ਮੈਂ ਪੁੱਛ ਲਿਆ ਤੇ ਮੈਂ ਕਿਹੜਾ ਖਾਤਿਆਂ ਚ ਪਾਉਣ ਲੱਗੀ ਸੀ ਜਾਂ ਮੈਂ ਉਹਨੂੰ ਕਹਿਣ ਲੱਗੀ ਸੀ ਮੈਨੂੰ ਤੇਰੇ ਪੈਸੇ ਦੇ ਮੈਂ ਤਾਂ ਇੱਕ ਸਿਰਫ ਪੁੱਛਿਆ ਸੀ ਵੀ ਤਨਖਾਹ ਤੁਹਾਡੀ ਕਿੰਨੀ ਹੈਗੀ ਆ ਮੈਂ ਤਾਂ ਇਹ ਕਹਿੰਦਾ ਤੇਰਾ ਹੱਕ ਹੀ ਹੈ ਨਹੀਂ ਪੁੱਛਣ ਦਾ ਤਨਖਾਹ ਵੀ ਦੱਸੋ ਜੀ ਜਿਹੜਾ ਉਹ ਪਲਾਟ ਲਿਆ ਤੁਹਾਨੂੰ ਪਤਾ ਵੀ ਉਹ ਪਲਾਟ ਲਿਆ ਤੇ ਉਹਦਾ ਵੀ ਨਹੀਂ ਪਤਾ ਪਤਾ ਕਹਿੰਦਾ ਪੱਤਰ ਕਹਿੰਦਾ ਬੈਂਕ ਚ ਪਾਇਆ ਕਹਿੰਦਾ ਤੇਰਾ ਕੋਈ ਹੱਕ ਨਹੀਂ ਕਹਿੰਦਾ ਕਾਗਜ਼ ਪੱਤਰਾਂ ਤੇ ਵੀ ਕਹਿੰਦਾ ਤੈਨੂੰ ਨਹੀਂ ਮੈਂ ਦੱਸਦਾ ਵੀ ਮੇਰੀ ਚੀਜ਼ ਕਿੱਥੇ ਹੈਗੀ ਕਿੱਥੇ ਨਹੀਂ ਸਭ ਕੁਝ ਉਹਨਾਂ ਨੇ ਪੈਨਾਂ ਨੂੰ ਫੜਾ ਛੱਡਿਆ ਕਾ ਹੁਣ ਦੱਸੋ ਕੀ ਕਰੀਏ ਜੀ ਕਿੰਨੀਆਂ ਨੰਦਾਂ ਤੁਹਾਡੀ ਪੰਜ ਪੈਨ ਨੰਦਾਂ ਜੀ ਮੇਰੇ ਪੰਜ ਨੰਦਾਂ ਹਾਂਜੀ ਰਿਸ਼ਤਾ ਕਰਾਉਣ ਤੋਂ ਪਹਿਲਾਂ ਤੁਹਾਡੀ ਭੈਣ ਨੇ ਦੱਸਿਆ ਨਹੀਂ ਕਿ ਅਮਰੀਕਨ ਨੰਨਦਾਂ ਭੈੜੀਆਂ ਆਮ ਤੌਰ ਤੇ ਕੰਦਰੀ ਹੁੰਦੀਆਂ ਸਾਨੂੰ ਨਹੀਂ ਪਤਾ ਸੀ ਨਾ ਹੀ ਮੇਰੀ ਭੈਣ ਨੂੰ ਇਹਨਾਂ ਪਤਾ ਸੀਗਾ ਵੀ ਸਾਨੂੰ ਇਹੋ ਜਿਹੇ ਹਾਲਾਤਾਂ ਤੱਕ ਪਹੁੰਚਾਂਗੇ ਅਸੀਂ ਕਿੰਨਾ ਚਿਰ ਤੁਹਾਡੀ ਤੁਹਾਡੀ ਭੈਣ ਨੂੰ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ ਸਾਲ ਹੋ ਗਏ ਭੈਣ ਨੂੰ ਵਿਆਹ ਨੂੰ ਸਾਲ ਰਿਸ਼ਤੇ ਦੇ ਤਾਂ ਆਪਾਂ ਨੂੰ ਦੋ ਦਿਨਾਂ ਚ ਪਤਾ ਲੱਗ ਜਾਂਦਾ ਉਹ ਭੈਣ ਵਿਆਹੀ ਸੀ ਉਦੋਂ ਇਹਨਾਂ ਨੇ ਕੋਈ ਮੰਗ ਨਹੀਂ ਕਰੀ ਸੀਗੀ ਕੁਝ ਨਹੀਂ ਕਿਹਾ ਸੀ ਵੀ ਸਾਨੂੰ ਸਿਰਫ ਕੁੜੀ ਚਾਹੀਦੀ ਆ ਤੇ ਹੁਣ ਇਹਨਾਂ ਨੇ ਤਾਂ ਛਾਪਾਂ ਵੀ ਮੰਗ ਮੰਗ ਕੇ ਪਵਾਇਆ ਸੀ ਵੀ ਸਾਨੂੰ ਇੰਨੇ ਗ੍ਰਾਮਾਂ ਦੀਆਂ ਛਾਪਾਂ ਚਾਹੀਦੀਆਂ ਪਾਉਣ ਵਾਸ ਅਸੀ ਗੱਲ ਹਾਂਜੀ ਵੀ ਛਾਪਾਂ ਭਾਰੀਆਂ ਹੋਣੀਆਂ ਚਾਹੀਦੀਆਂ ਹਾਂਜੀ ਵੀ ਛਾਪਾਂ ਭਾਰੀਆਂ ਹੋਣੀਆਂ ਚਾਹੀਦੀਆਂ ਪੱਤਰੇ ਨਹੀਂ ਹੋਣਾ ਚਾਹੀਦੇ ਇਹ ਵਿਆਹ ਵळ ਦੇਂਦੀ ਗੱਲ ਹੈ ਵਿਆਹ ਤੋਂ ਪਹਿਲਾਂ ਵਿਆਹ ਤੋਂ ਪਹਿਲਾਂ ਜਦੋਂ ਸੋਨਾ ਕਰਾਉਣਾ ਸੀਗਾ ਜਦੋਂ ਤਾਂ ਹੱਥੋਂ ਇੰਨਾ ਸੋਨਾ ਮੰਗਦੇ ਸੀ ਇਹਨੇ ਦਾਜ ਦੀ ਮੰਗ ਕਰਦੇ ਸੀ ਵੀ ਇਹ ਤਾਂ ਭੁੱਖੇ ਆ ਇਹ ਤਾਂ ਭੁੱਖੇ ਆ ਵੀ ਇਹਨਾਂ ਦਾ ਰਸਤਾ ਨਹੀਂ ਤੂੰ ਹੀ ਕਰਨਾ ਸੀ ਇੱਥੇ ਤੂੰ ਹੀ ਰਸਤਾ ਨਹੀਂ ਕਰਨਾ ਸੀ ਲੱਗਿਆ ਸੀ ਪਹਿਲਾਂ ਗੱਲ ਖੋਲ ਜਾਈਏ ਇਹਨਾਂ ਨੇ ਕਿਹਾ ਸਾਨੂੰ ਇੰਨਾ ਤੋਂ ਲੈ ਸੋਨਾ ਤੇ ਵੀ ਇਹਨੇ ਸਾਨੂੰ ਪੈਸੇ ਦੇ ਦੇਉ ਅਸੀਂ ਸਾਰਾ ਕੁਝ ਚੇ ਲੋ ਕਰਤਾ ਸੀਗਾ ਫਿਰ ਇਹ ਕਹਿੰਦੇ ਵੀ ਸਾਨੂੰ ਇੰਨੇ ਗ੍ਰਾਮ ਦੇ ਛਾਪਾ ਚਾਹੀਦੇ ਆ ਵੀ ਛਾਪਾ ਪੱਤਰੇ ਨਹੀਂ ਹੋਣਗਾ ਚਾਹੀਦੇ ਹਾਂ ਜੀ ਹਾਂ ਜੀ